ਕਿ ਰਾਜੀਨਾਮਾ ਇਹ ਹੋਇਆ ਸੀ ਵੀ ਹਰੇਕ ਮਹੀਨੇ 50,000 ਰੁਪਏ ਅੰਮ੍ਰਿਤਪਾਲ ਮਹਿਰੋਂ ਉਹਨੂੰ ਖਰਚਾ ਦਿਆ ਕਰੂਗਾ, ਸਿਰਫ ਇਸ ਗੱਲ ਕਰਕੇ ਵੀ ਤੂੰ ਗਲਤ ਕੰਟੈਂਟ ਨਾ ਪਾ। 1.5 ਲੱਖ ਰੁਪਈਆ ਸੁਣਨ ਚ ਆਇਆ ਵਾ ਅੱਡ ਦਿੱਤਾ, ਫਿਰ ਉਹਦੀ ਗੱਡੀ ਰਿਪੇਅਰ ਕਰਵਾਈ, ਫਿਰ 50,000 ਰੁਪਈਆ ਮੰਨੇ। ਜਿੱਪ ਵਿੱਚੋਂ ਕਾਹਦਾ ਇਹਨੂੰ ਬਾਹਰ ਕੱਢਿਆ ਨਹੀਂ, ਇਹ ਮੇਰੇ ਉੱਤੇ ਆਕੜ ਦਿਖਾਉਣ ਲੱਗ ਗਏ।
ਉਹ ਅਸਲੇ ਦੀ ਗੱਲ।
ਜੋ ਵੀ ਉਹਨੇ ਗੱਲ ਕੀਤੀ, ਮੈਂ ਤੁਹਾਨੂੰ ਉਨੀ ਗੱਲ ਦੱਸਤੀ। ਉਹਨੇ ਅਸਲੇ ਦੀ ਗੱਲ ਕੀਤੀ, ਆਪਦੇ ਤੌਰ ਤੇ ਉਹਨੇ ਅਸਲੇ ਦੀ ਗੱਲ ਕੀਤੀ, ਪਰ ਕੰਚਨ ਕੁਮਾਰੀ ਕਮਲ ਕੌਰ ਭਾਬੀ ਦਾ ਇਸ ਗਾਣੇ ਉੱਤੇ ਹਰਕਤ ਦੇਖ ਲਿਓ, ਗੱਡੀ 'ਚ ਬੈਠੀ ਕੀ ਕਰਦੀ ਆ। ਅੱਜ ਕੋਈ ਗਰਦਨ ਤੇ ਤਿਤਲੀਆਂ ਬਹਾਈ ਫਿਰਦੀ ਆ ਤੇ ਕੋਈ ਕਹਿੰਦੀ ਆ ਅਸੀਂ ਤਾਂ ਵੈਦਾਂ ਦੀ ਵੀਡੀਓ ਕਰਦੇ ਆ ਜੀ, ਉਹ ਅਸੀਂ ਡਬਲ ਮੀਨਿੰਗ ਕਰਦੇ ਆ ਜੀ, ਸਾਡੀ ਗਲਤੀ ਆ। ਅਸੀਂ ਜੀ ਪਹਿਲੀ ਗੱਲ ਤਾਂ ਜੀ ਅਸੀਂ ਸਿੱਖ ਧਰਮ ਚੋਂ ਨਹੀਂ ਹੈਗੇ, ਸਾਡਾ ਤਾਂ ਧਰਮ ਹੀ ਹੋਰ ਆ। ਜੇ ਗਜਨੀ ਫੇਰ ਦੁਬਾਰਾ ਮੰਡੀ ਲਾਉਣ ਲੱਗ ਜਵੇ, ਜੇ ਗਜਨੀ ਨੂੰ ਅੱਜ ਕਿਸੇ ਤੇ ਡਾਕਾ ਮਾਰਨ ਦੀ ਲੋੜ ਨਹੀਂ, ਗਜਨੀ ਮੂਹਰੇ ਆਪ ਜਾਣਗੀਆਂ, ਆਪ ਇਹਨਾਂ ਦੇ ਘਰ ਦੇ ਛੱਡ ਕੇ ਆਉਣਗੇ ਵੀ ਗਜਨੀ ਸਾਨੂੰ 20-25 ਹਜ਼ਾਰ ਰੁਪਏ ਦੇ ਦੇਵੇ, ਭਾਈ ਤੂੰ ਸਾਡੀ ਕੁੜੀ ਰੱਖ ਲਾ। ਇਹ ਹਾਲਾਤ ਨੇ ਬਾਈ। ਕੁੜੀ ਆਪਦੀ ਧੀ ਆਪਦੀ ਘਰ ਵਾਲੀ ਨੰਗੀ ਕਰਕੇ ਸੋਸ਼ਲ ਮੀਡੀਆ ਤੇ ਦਿਖਾ ਦਾਂਗੇ, ਉਹ ਰੁਪਈਆ ਸਾਨੂੰ ਚੰਗਾ ਲੱਗਦਾ ਬਾਈ। ਲੱਚਰਪੁਣਾ ਨਹੀਂ ਛੱਡਣਾ, ਸਿਕਿਉਰਿਟੀ ਦੇ ਦਿਓ, ਸਿਕਿਉਰਿਟੀ ਦੇ ਦਿਓ, ਲੱਚਰਪੁਣਾ ਨਹੀਂ ਅਸੀਂ ਛੱਡ ਸਕਦੇ। ਗੱਲ ਤਾਂ ਲੱਚਰਪੁਣਾ ਛੱਡਣ ਦੀ ਆ, ਛੱਡ ਦਿਓ, ਤੁਹਾਨੂੰ ਕਿਸੇ ਨਾਲ ਕੀ ਮਤਲਬ ਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਕਮਲ ਕੌਰ ਭਾਬੀ ਉਰਫ ਕੰਚਨ ਤਿਵਾਰੀ ਦਾ ਜਿਹੜਾ ਮੁੱਦਾ ਹੈ ਉਹ ਬਹੁਤ ਸੋਸ਼ਲ ਮੀਡੀਆ ਉੱਤੇ ਭਖਿਆ ਹੋਇਆ ਹੈ ਤੇ ਪੂਰੇ ਪੰਜਾਬ ਭਰ ਦੇ ਵਿੱਚ ਇਹ ਖਬਰਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਨੇ ਔਰ ਵੱਖ-ਵੱਖ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਵਿਚਾਰ ਹੈ ਜਿਹੜੇ ਉਹ ਸਾਂਝੇ ਕੀਤੇ ਜਾ ਰਹੇ ਨੇ। ਸਾਡੇ ਨਾਲ ਇਸ ਵੇਲੇ ਸੁਖਵਿੰਦਰ ਸਿੰਘ ਹਲਵਾਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੁਖਵਿੰਦਰ ਜੀ, ਤੁਸੀਂ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਕਿਹਾ ਵੀ ਜਿਹੜਾ ਵਲਗੈਰਿਟੀ ਜਿਹੜੀ ਆ ਦਿਖਾਈ ਹੈ ਵੀ ਉਹ ਨਹੀਂ ਹੋਣੀ ਚਾਹੀਦੀ ਸੀਗੀ, ਵੀ ਉਸ ਦਾ ਅੰਜਾਮ ਜਿਹੜਾ ਇਹਨੂੰ ਭੁਗਤਣਾ ਪਿਆ ਲੜਕੀ ਨੂੰ। ਲੱਗਦਾ ਹੈ ਕਿ ਬਹੁਤ ਜ਼ਿਆਦਾ ਐਕਸੈਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ। ਬਾਈ ਹੁਣ ਆਪਾਂ ਇਸ ਗੱਲ ਤੇ ਹੀ ਆ ਜਾਈਏ ਹਨਾ ਵੀ ਖਮਿਆਜਾ ਭੁਗਤਣਾ ਪਿਆ ਵਾ। ਗੱਲ ਇਹ ਤਾਂ ਹੈ ਨਹੀਂ ਕਿ ਵੀ ਅੰਮ੍ਰਿਤਪਾਲ ਮਹਿਰੋਂ ਆਇਆ ਜਿਵੇਂ ਉਹਦੇ ਕਹਿਣ ਮੁਤਾਬਕ ਆ, ਠੀਕ ਆ। ਜੇ ਆਪਾਂ ਉਸ ਚੀਜ਼ ਨੂੰ ਸੰਵਿਧਾਨਿਕ ਤਰੀਕੇ ਨਾਲ ਦੇਖੀਏ ਤਾਂ ਕਿਸੇ ਦਾ ਕਤਲ ਕਰਨਾ ਬਹੁਤ ਗਲਤ ਗੱਲ ਵਾ, ਪਰ ਜੇ ਅਸੀਂ ਸਿੱਖੀ ਰਵਾਇਤਾਂ ਅਨੁਸਾਰ ਦੇਖੀਏ ਤਾਂ ਕਿਤੇ ਨਾ ਕਿਤੇ ਫਿਰ ਜਵਾਬਦੇਹੀ ਵੀ ਤਾਂ ਕਰਨੀ ਪੈਂਦੀ ਆ ਨਾ। ਇਹ ਧਰਤੀ, ਮੈਂ ਪਹਿਲਾਂ ਵੀ ਅਕਸਰ ਇਹ ਗੱਲਾਂ ਕਰਦਾ, ਇਹ ਬੀਬੀ ਅਮਰੋ ਦੀ ਧਰਤੀ ਆ। ਬੀਬੀ ਗੁਲਾਬ ਕੌਰ ਜਦੋਂ ਗਦਰ ਮੂਵਮੈਂਟ ਦੀ ਲਹਿਰ ਉੱਠੀ ਤਾਂ ਉਹ ਆਪਦੇ ਘਰ ਵਾਲੇ ਨੂੰ ਛੱਡ ਕੇ ਬਾਬਾ ਸੋਹਣ ਸਿੰਘ ਭਕਨੇ ਹੋਣਾਂ ਨਾਲ ਪੰਜਾਬ ਦੀ ਧਰਤੀ ਤੇ ਆ ਗਈ। ਬਖਸ਼ੀ ਵਾਲਾ ਸੰਗਰੂਰ ਜ਼ਿਲ੍ਹੇ ਦੀ ਮਤਲਬ ਬੀਬੀ ਗੁਲਾਬ ਕੌਰ ਸੀਗੀ। ਮਾਈ ਭਾਗੋ ਜਦੋਂ ਸਾਡੇ ਸਿੰਘਾਂ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਜਾ ਕੇ ਮਹਾ ਸਿੰਘ ਆਪਦੇ ਮੁਕਤਸਰ ਏਰੀਏ ਦੇ ਵਿੱਚ ਬਹਿ ਗਏ, ਤੇ ਉੱਥੋਂ ਮਾਈ ਭਾਗੋ ਨੇ ਉਹਨਾਂ ਨੂੰ ਚੂੜੀਆਂ ਦਿੱਤੀਆਂ ਵੀ ਆਹ ਚੂੜੀਆਂ ਪਾ ਲਓ ਤੇ ਘਰੇ ਬਹਿ ਜਾਓ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਖਤਰਾਣੇ ਦੀ ਢਾਬ ਤੇ ਜਾ ਕੇ ਲੜਾਈ ਲੜਦੇ ਹਾਂ। ਇਹ ਉਹ ਧਰਤੀ ਸੀਗੀ। ਹੁਣ ਗੱਲ ਅਸੀਂ ਕੀ ਕਰਦੇ ਹਾਂ ਵੀ ਕੰਚਨ ਕੁਮਾਰੀ ਨੇ ਜੋ ਕੀਤਾ, ਜੋ ਉਹਦੇ ਕੰਟੈਂਟ ਸੀਗੇ, ਇਹ ਹੁਣ ਸਮਝਣ ਦੀ ਕੋਸ਼ਿਸ਼ ਕਰਿਓ ਵੀ ਇਹ ਗੱਲ ਕਿਉਂ ਕਰਨਾ ਪਿਆ ਹਨਾ। ਇਦੋਂ ਪਹਿਲਾਂ ਵੀ ਕੰਚਨ ਕੁਮਾਰੀ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵਿਚਕਾਰ ਇੱਕ ਤਕਰਾਰ ਹੁੰਦਾ ਵਾ।
ਨਹੀਂ, ਕੰਚਨ ਕੁਮਾਰੀ ਨਾਮ ਆ ਜੀ ਉਹਦਾ, ਤਿਵਾੜੀ ਨਹੀਂ। ਕੰਚਨ ਕੁਮਾਰੀ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪਹਿਲਾਂ ਵੀ ਤਕਰਾਰ ਹੁੰਦਾ ਵਾ। 16 ਐਪਲੀਕੇਸ਼ਨਾਂ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਦਿੱਤੀਆਂ ਗਈਆਂ, ਜਿਹਦੀਆਂ ਉਹ ਸੁਣਵਾਈਆਂ ਦੇ ਵਿੱਚ ਸ਼ਾਮਲ ਹੋਇਆ, ਸ਼ਾਮਲ ਤਫਤੀਸ਼ ਕੀਤਾ ਗਿਆ ਅੰਮ੍ਰਿਤਪਾਲ ਮਹਿਰੋਂ ਨੂੰ। ਪਿਛਲੇ ਦਿਨੀ ਅਨਮੋਲ ਕਵਾਤਰਾ ਦੇ ਪੋਡਕਾਸਟ ਉੱਤੇ ਭਾਈ ਬਲਵਿੰਦਰ ਸਿੰਘ ਪਰਵਾਨਾ, ਜਿਹੜੇ ਰਾਜਪੁਰੇ ਦੇ ਨਾਲ ਸੰਬੰਧਿਤ ਆ, ਉਹ ਵੀ ਇੱਕ ਗੱਲ ਆਖਦੇ ਆ ਸੋਸ਼ਲ ਮੀਡੀਆ ਦੇ ਉੱਤੇ। ਉਹ ਕਹਿੰਦੇ ਵੀ ਇਦੋਂ ਪਹਿਲਾਂ ਜਦੋਂ ਕਮਲ ਕੌਰ ਜੀ ਨੇ ਆਪਦਾ ਜਾਲੀ ਆਰਜੀ ਤੌਰ ਤੇ ਨਾਮ ਰੱਖਿਆ, ਉਹਦੇ ਨਾਲ ਬਹਿ ਕੇ ਰਾਜੀਨਾਮਾ ਇਹ ਹੋਇਆ ਸੀ ਵੀ ਹਰੇਕ ਮਹੀਨੇ 50,000 ਰੁਪਏ ਅੰਮ੍ਰਿਤਪਾਲ ਮਹਿਰੋਂ ਉਹਨੂੰ ਖਰਚਾ ਦਿਆ ਕਰੂਗਾ, ਸਿਰਫ ਇਸ ਗੱਲ ਕਰਕੇ ਵੀ ਤੂੰ ਗਲਤ ਕੰਟੈਂਟ ਨਾ ਪਾ। 1.5 ਲੱਖ ਰੁਪਈਆ ਸੁਣਨ ਚ ਆਇਆ ਵਾ ਅੱਡ ਦਿੱਤਾ, ਫਿਰ ਉਹਦੀ ਗੱਡੀ ਰਿਪੇਅਰ ਕਰਵਾਈ, ਫਿਰ 50,000 ਰੁਪਈਆ ਮੰਨੇ। ਅੱਛਾ, ਇੰਨਾ ਕੁਝ ਮੰਨਣ ਤੋਂ ਬਾਅਦ ਉਹ ਪੱਖ ਕਿਉਂ ਨਹੀਂ ਦੇਖ ਰਹੇ ਵੀ ਅੰਮ੍ਰਿਤਪਾਲ ਨੇ ਉਦੋਂ ਕੀ ਕੀਤਾ, ਕੀ ਨਹੀਂ ਕੀਤਾ? ਉਹ ਕਹਿੰਦਾ ਠੀਕ ਆ, ਅੱਜ ਤੋਂ ਬਾਅਦ ਮੈਂ ਤੈਨੂੰ ਆਪਦੀ ਭੈਣ ਮੰਨਦਾ ਵਾਂ, ਤੂੰ ਇਦਾਂ ਦੇ ਕੰਟੈਂਟ ਨਾ ਪਾਈ। ਪਰ ਉਹਦੇ ਤੁਸੀਂ ਇਸ਼ਾਰੇ ਦੇਖੋ ਬਾਈ, ਅੱਜ ਕਈ ਇੱਕ ਹੋਰ ਬਾਬਾ ਉੱਠਿਆ ਹਨਾ, ਸੋ ਕਾਲਡ ਕੌਮ ਦੇ ਵਿੱਚ, ਹਰੇਕ ਕੌਮ ਦੇ ਵਿੱਚ ਹੀ ਕਿਤੇ ਨਾ ਕਿਤੇ ਠੇਕੇਦਾਰ ਬੈਠੇ ਹੁੰਦੇ ਆ। ਇੱਕ ਹੋਰ ਬਾਬਾ ਉੱਠਿਆ ਵਾ ਜਿਹਦਾ ਕੰਮ ਹਮੇਸ਼ਾ ਸਿੱਖਾਂ ਨੂੰ ਭੰਡਣਾ ਵਾ, ਸਿੱਖੀ ਰਵਾਇਤਾਂ ਨੂੰ ਭੰਡਣਾ ਵਾ, ਜਿਹੜਾ ਕਹਿੰਦਾ ਕਿ ਠੀਕ ਆ ਭਾਈ, ਸਾਡੀ ਜਿਹੜੀ ਹੋਂਦ ਵਾ ਉਹ ਹਿੰਦੂ ਆ, ਠੀਕ ਆ, ਹਿੰਦੂ ਸਾਡਾ ਭਾਈਚਾਰਾ, ਅਸੀਂ ਉਸ ਗੱਲ ਤੋਂ ਕਦੇ ਮੁਨਕਰ ਨਹੀਂ ਹੁੰਦੇ। ਅੱਜ ਉਹ ਬਾਬਾ ਉੱਠ ਕੇ ਕਹਿੰਦਾ ਵਾ ਵੀ ਜੇ ਕਿਸੇ ਕੁੜੀ ਨੂੰ ਅੰਮ੍ਰਿਤਪਾਲ ਮਹਿਰੋਂ ਤੋਂ ਤਕਲੀਫ ਆ ਤਾਂ ਮੈਨੂੰ ਦੱਸੇ। ਤੇ ਬਾਬਾ, ਜਦੋਂ ਤੇਰੇ ਤੇ ਖਰੜ ਦੀ ਕੁੜੀ ਨੇ ਬਲਾਤਕਾਰ ਦਾ ਪਰਚਾ ਦਿੱਤਾ ਸੀ ਤੇ ਉਹ FIR ਆਪਦੀ 86 ਇੱਕ ਹੱਥ ਪੈਣ ਕਰਕੇ ਉਹ FIR ਖੁਰਦ-ਬੁਰਦ ਕਰਤੀ, ਉਹ ਕੁੜੀ ਦਾ ਪਤਾ ਲੱਗਿਆ ਵੀ ਕੀ ਹੋਇਆ। ਇਹ ਲੁੱਚੇ ਸਾਧ ਦੱਸਣਗੇ ਵੀ ਕੀ ਅੰਮ੍ਰਿਤਪਾਲ ਮਹਿਰੋਂ ਨੇ ਕਰਨਾ, ਕੀ ਨਹੀਂ ਕਰਨਾ ਵਾ। ਅੱਛਾ, ਹੁਣ ਇਹਦੇ ਤੇ ਆ ਜਾਓ। ਇਹ ਕਹਿੰਦਾ ਵਾ ਵੀ ਭਾਈ ਇਹ ਕੁੜੀਆਂ ਨੂੰ ਡਰਾਉਂਦਾ ਵਾ, ਪਰ ਉਹ ਕੀ ਕਰ ਰਹੀ ਸੀ ਕੰਚਨ ਕੁਮਾਰੀ? ਇੱਕ ਕੋਈ ਪੰਜਾਬੀ ਇੱਟ ਚੱਕੀ ਤੇ ਤਾਂ ਅੱਜ ਕੱਲ੍ਹ ਇਸ ਧਰਤੀ ਤੇ ਸਿੰਗਰ ਉੱਠਦੇ ਆ ਨਾ, ਕੋਈ ਨਵਾਨ ਨਵਾਨ ਕਰਕੇ ਇੱਕ ਕੋਈ ਗਾਇਕ ਵਾ, ਉਹਦਾ ਗਾਣਾ। ਹੁਣ ਅਗਲਾ ਕਹੂਗਾ ਯਾਰ ਇਹ ਮੀਡੀਆ ਮੂਹਰੇ ਕਿੱਦਾਂ ਦੀਆਂ ਗੱਲਾਂ ਕਰਦਾ, ਪਰ ਇਹ ਸ਼ਬਦ ਮੇਰੇ ਨਹੀਂ, ਇਹ ਉਸ ਗਾਇਕ ਦੇ ਆ। ਉਹ ਕਹਿੰਦਾ ਵਾ ਜਿੱਪ ਵਿੱਚੋਂ ਕਾਹਦਾ ਇਹਨੂੰ ਬਾਹਰ ਕੱਢਿਆ ਨਹੀਂ, ਇਹ ਮੇਰੇ ਉੱਤੇ ਆਕੜ ਦਿਖਾਉਣ ਲੱਗ ਗਏ।
ਉਹ ਅਸਲੇ ਦੀ ਗੱਲ ਕਰਦੇ।
ਜੋ ਵੀ ਉਹਨੇ ਗੱਲ ਕੀਤੀ, ਮੈਂ ਤੁਹਾਨੂੰ ਉਨੀ ਗੱਲ ਦੱਸਤੀ। ਉਹਨੇ ਅਸਲੇ ਦੀ ਗੱਲ ਕੀਤੀ, ਆਪਦੇ ਤੌਰ ਤੇ ਉਹਨੇ ਅਸਲੇ ਦੀ ਗੱਲ ਕੀਤੀ, ਪਰ ਕੰਚਨ ਕੁਮਾਰੀ ਕਮਲ ਕੌਰ ਭਾਬੀ ਦਾ ਇਸ ਗਾਣੇ ਉੱਤੇ ਹਰਕਤ ਦੇਖ ਲਿਓ, ਗੱਡੀ 'ਚ ਬੈਠੀ ਕੀ ਕਰਦੀ ਆ। ਫਿਰ ਇੱਕ ਪਿਛਲੇ ਦਿਨੀ ਕੁੱਲੜ ਪੀਜ਼ੇ ਵਾਲਿਆਂ ਦੀ ਕੋਈ ਵੀਡੀਓ ਵਾਇਰਲ ਹੁੰਦੀ ਆ ਇਤਰਾਜ਼ਯੋਗ, ਉਹ ਛੋਟੇ ਛੋਟੇ ਬੱਚਿਆਂ ਨੂੰ ਕਹਿ ਰਹੀ ਆ, ਉਹ ਬੱਚੇ ਉਹਨੂੰ ਕਹਿ ਰਹੇ ਆ ਭੂਆ ਕੀ ਬਣੇ ਹੋਏ ਹੋ? ਉਹ ਕਹਿੰਦੀ ਘੋੜੀ ਬਣੀ ਹੋਈ ਆ। ਉਹ ਬੱਚੇ ਕਹਿੰਦੇ ਅਸੀਂ ਵੀ ਬਣਨਾ ਵਾ। ਸਮਝੋ ਬਾਈ ਜੀ, ਉਹ ਬੱਚੇ ਕਹਿੰਦੇ ਅਸੀਂ ਬਣਨਾ। ਇਹ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਜ਼ੈਂਟ ਪਈ ਆ ਤੇ ਉਹ ਛੋਟੇ ਛੋਟੇ ਬੱਚੇ ਉਸ ਬੈੱਡ ਉੱਤੇ, ਉਹ ਬੈੱਡ ਦੇ ਉੱਤੇ ਘੋੜੀ ਬਣ ਬਣ ਦਿਖਾਉਂਦੇ, ਦੇਖ ਭੂਆ ਅਸੀਂ ਵੀ ਬਣੇ ਹੋਏ ਆ। ਗੱਲ ਸਮਝੋ ਬਾਈ, ਇਹ ਸਾਡੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਚੱਲਿਆ, ਨਿਘਾਰ ਨੂੰ ਲੈ ਕੇ ਚੱਲਿਆ। ਅੱਜ ਜੇ ਕੋਈ ਸਿੰਘਾਂ ਵੱਲੋਂ ਕਾਰਵਾਈ ਪਾਈ ਗਈ ਆ, ਠੀਕ ਆ, ਸੰਵਿਧਾਨਕ ਤੌਰ ਤੇ ਗਲਤ ਵਾ ਤੇ ਪੁਲਿਸ ਪ੍ਰਸ਼ਾਸਨ ਆਪਦਾ ਕੰਮ ਵੀ ਕਰ ਰਹੀ ਆ, ਪਰ ਕਿਤੇ ਨਾ ਕਿਤੇ ਕਿਸੇ ਨੂੰ ਤਾਂ ਐਕਸ਼ਨ ਲੈਣਾ ਹੀ ਪੈਣਾ ਨਾ, ਤੇ ਉਹ ਲਿਆ ਗਿਆ ਵਾ ਬਾਈ। ਅੱਛਾ, ਹੁਣ ਇਹ ਗੱਲ ਕਹਿ ਕੌਣ ਰਿਹਾ ਵਾ ਜ਼ਬਰਦਸਤੀ ਵਾਲੀ? ਜੇ ਤਾਂ ਕੋਈ ਸ਼ਾਮਲ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਆਈ ਹੈ, ਪੁਲਿਸ ਦਾ ਵਿਸ਼ਾ ਵਾ, ਅਦਾਲਤ ਦਾ ਵਿਸ਼ਾ ਵਾ, ਜੇ ਉਹਨਾਂ ਨੇ ਕੁਝ ਵੀ ਉਹਦੇ ਨਾਲ ਕੀਤਾ ਹੋਇਆ ਤਾਂ ਉਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਧਾਰਾਵਾਂ ਦੇ ਵਿੱਚ ਵਾਧਾ ਕੀਤਾ ਜਾਊਗਾ। ਪਰ ਸੱਚ ਤਾਂ ਬੋਲੇ ਬਾਈ ਜੀ, ਛਾਣਨੀ ਵੀ ਬੋਲੇ। ਬੋਲੂ ਕੌਣ? ਉਹ ਬੰਦਾ ਜਿਹੜਾ ਗੱਲੇ ਚੋਂ ਰੁਪਈਏ ਕੱਢਦਾ, ਚੋਰੀ ਕਰਦਾ ਫੜਿਆ ਗਿਆ ਸੀ, ਗਿਆਨੀ ਬੂਟਾ ਸਿੰਘ। ਉਹ ਨਾਮ ਸ਼ਾਇਦ ਮੈਨੂੰ ਨਹੀਂ ਪਤਾ ਉਹਦਾ ਗਿਆਨੀ ਬੂਟਾ ਸਿੰਘ ਆ ਜਾਂ ਕੁਛ ਹੋਰ ਆ। ਜਿਹੜਾ ਬੰਦਾ ਆਪ ਗੋਲਕ ਚੋਰ ਹੋਵੇ, ਉਹ ਦੱਸੇ ਵੀ ਅੰਮ੍ਰਿਤਪਾਲ ਮਹਿਰੋਂ ਨੇ ਕੀ ਕੀਤਾ, ਕੀ ਨਹੀਂ ਕੀਤਾ ਹੈ। ਭਾਈ ਰੁਪਈਏ ਤਾਂ ਮੋੜ ਦੇ ਜਿਹੜੇ ਘਰ ਚੋਂ ਚੱਕੇ ਸੀ। ਇੱਕ ਕਮਰੇ 'ਚ ਬਹਿ ਜਾਂਦਾ ਵਾ, ਕਦੇ ਕਿਸੇ ਖਿਲਾਫ ਬੋਲਦਾ, ਕਦੇ ਕਿਸੇ ਖਿਲਾਫ, ਫਿਰ ਜਦੋਂ ਕੋਈ ਪਲਟਵਾਰ ਕਰਦਾ ਫਿਰ ਦਰਖਾਸਤਾਂ ਨੂੰ ਭੱਜਦੇ ਆ ਵੀ ਸਾਨੂੰ ਜਾਨ ਦਾ ਖਤਰਾ। ਇਹ ਸਭ ਢਵੰਜ ਰਚਦੇ ਆ। ਜੇ ਕਮਲ ਕੌਰ ਦੇ ਨਾਲ ਉਰਫ ਕੰਚਨ ਕੁਮਾਰੀ ਦੇ ਨਾਲ, ਜੇ ਉਹਦੇ ਜਿਸਮ ਦੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਛੇੜਛਾੜ ਹੋਈ ਆ, ਅਸੀਂ ਕਦੇ ਇਸ ਗੱਲ ਦਾ ਪੱਖ ਨਹੀਂ ਪੂਰਦੇ। ਜੇਕਰ ਕਿਸੇ ਨੇ ਵੀ ਕੀਤੀ ਆ, ਉਹਦੇ ਵਿੱਚ ਕੋਈ ਵੀ ਇਨਵੋਲਵ ਆ ਉਹਦੇ ਕਹਿਣ ਮੁਤਾਬਕ, ਤਾਂ ਠੀਕ ਆ, ਇਹ ਤਫਤੀਸ਼ ਦਾ ਵਿਸ਼ਾ ਵਾ, ਤਫਤੀਸ਼ ਦੇ ਵਿੱਚ ਜੇ ਸਾਹਮਣੇ ਤਾਂ ਧਾਰਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਊਗਾ। ਪਰ ਅਸੀਂ ਇਸ ਗੱਲ ਨੂੰ ਇਸ ਗੱਲ ਤੇ ਬੈਂਡ ਨਾ ਕਰੀਏ ਨਾ ਵੀ ਅੱਜ ਅੱਧਾ ਮੀਡੀਆ ਚੱਕ ਕੇ ਕੰਚਨ ਕੁਮਾਰੀ ਦੇ ਹੱਕ 'ਚ ਖੜ੍ਹ ਜਾਵੇ ਵੀ ਨਹੀਂ ਯਾਰ ਗਲਤ ਕੀਤਾ। ਕਿੰਨੇ ਮੌਕੇ ਦਿੱਤੇ, ਇਦੂੰ ਬਾਅਦ ਕਿੰਨੀਆਂ ਕੁੜੀਆਂ। ਗੱਲ ਤਾਂ ਅੱਜ ਇਹ ਕਰੋ ਨਾ, ਤਰਿੰਜਣਾਂ ਦੀ ਗੱਲ ਕਿਉਂ ਨਹੀਂ ਹੁੰਦੀ ਬਈ? ਫੁਲਕਾਰੀਆਂ ਦੀ ਗੱਲ ਕਿਉਂ ਨਹੀਂ ਹੁੰਦੀ ਬਈ? ਸੱਗੀ ਫੁੱਲ ਅੱਜ ਕੱਲ੍ਹ ਕੁੜੀਆਂ ਨੂੰ ਚੇਤੇ ਨਹੀਂ ਹੈਗੇ। ਅੱਜ ਕੋਈ ਗਰਦਨ ਤੇ ਤਿਤਲੀਆਂ ਬਹਾਈ ਫਿਰਦੀ ਆ ਤੇ ਕੋਈ ਕਹਿੰਦੀ ਆ ਅਸੀਂ ਤਾਂ ਵੈਦਾਂ ਦੀ ਵੀਡੀਓ ਕਰਦੇ ਆ ਜੀ, ਉਹ ਅਸੀਂ ਡਬਲ ਮੀਨਿੰਗ ਕਰਦੇ ਆ ਜੀ, ਸਾਡੀ ਗਲਤੀ ਆ। ਅਸੀਂ ਜੀ ਪਹਿਲੀ ਗੱਲ ਤਾਂ ਜੀ ਅਸੀਂ ਸਿੱਖ ਧਰਮ ਚੋਂ ਨਹੀਂ ਹੈਗੇ, ਸਾਡਾ ਤਾਂ ਧਰਮ ਹੀ ਹੋਰ ਆ। ਭਾਈ ਜਿਹੜੀ ਬੇਸ਼ਰਮੀ ਹੁੰਦੀ ਹੈ ਇਹਦਾ ਕੋਈ ਧਰਮ ਨਹੀਂ ਹੁੰਦਾ, ਨੰਗ ਪੁਣੇ ਦਾ ਕੋਈ ਧਰਮ ਨਹੀਂ ਹੁੰਦਾ। ਇਹ ਕਿਸੇ ਵੀ ਧਰਮ ਦੀ ਕੁੜੀ ਆ, ਉਹ ਪਰਮਾਤਮਾ ਨੇ ਇੱਕ ਕਿਸੇ ਬੰਦੇ ਨੇ ਗੱਲ ਬੜੀ ਸੋਹਣੀ ਆਖੀ, ਇੱਕ ਧੀ ਆਪਦੇ ਬਾਪ ਨਾਲ ਆਖੀ, ਉਹ ਕਹਿੰਦੀ ਬਾਪੂ ਵੀ ਜਦੋਂ ਮੈਂ ਕਿਤੇ ਜਾਂਦੀ ਆ, ਮੈਨੂੰ ਤੂੰ ਕਹਿੰਦਾ ਮਾਂ ਸਿਰ ਢੱਕ ਲਾ, ਨੀਵੀਂ ਸਿਰ ਢੱਕ ਲਾ ਪੁੱਤ, ਕਿਸੇ ਨਾਲ ਬਾਹਲਾ ਬੋਲਣਾ ਨਹੀਂ ਹੈਗਾ ਪੁੱਤ, ਕਿਤੇ ਆਉਣਾ ਜਾਣਾ ਸੇਫ ਤਰੀਕੇ ਨਾਲ ਆਉਣਾ ਜਾਣਾ, ਇੰਨੇ ਵਜੇ ਤੋਂ ਸ਼ਾਮ ਦੇ 5 ਵਜੇ ਤੋਂ ਬਾਅਦ ਤੂੰ ਪੁੱਤ ਬਾਹਰ ਨਹੀਂ ਨਿਕਲਣਾ। ਮੈਂ ਕਾਲਜ ਜਾਂਦੀ ਹਾਂ, ਤੁਸੀਂ ਮੈਨੂੰ ਬੱਸ ਅੱਡੇ ਥਾਈਂ ਛੱਡ ਕੇ ਆਉਂਦੇ ਹੋ, ਫਿਰ ਜਦੋਂ ਛੁੱਟੀ ਹੁੰਦੀ ਆ ਲੈ ਕੇ ਆਉਂਦੇ ਹੋ। ਮੇਰੇ ਭਾਈ ਤੇ ਏਡੀ ਬਾਊਂਡੇਸ਼ਨ ਕਿਉਂ ਨਹੀਂ ਹੈਗੀ ਬਈ? ਕਦੇ ਮੇਰੇ ਭਰਾ ਨੂੰ ਕਿਉਂ ਨਹੀਂ ਕਿਹਾ ਵੀ ਤੂੰ ਕਿੱਥੇ ਜਾਂਦਾ ਕਿੱਥੇ ਆਉਣਾ ਵਾ? ਤਾਂ ਉਹਦੇ ਬਾਪ ਨੇ ਬੜਾ ਖੂਬਸੂਰਤ ਜਵਾਬ ਦਿੱਤਾ। ਉਹ ਕਹਿੰਦਾ ਪੁੱਤ ਕਬਾੜੀਏ ਕੰਮ ਕਾਹਦਾ ਕਰਦੇ ਆ? ਉਹ ਕਹਿੰਦੀ ਪਾਪਾ ਲੋਹੇ ਦਾ। ਤੇ ਕਹਿੰਦਾ ਪੁੱਤ ਲੋਹਾ ਖੁੱਲ੍ਹੇ 'ਚ ਪਿਆ ਹੁੰਦਾ ਨਾ। ਕਹਿੰਦਾ ਸੋਨੇ ਕਾਹਦੇ ਕੰਮ ਕਰਦੇ? ਕਹਿੰਦਾ ਸੁਨਿਆਰ ਕਾਹਦਾ ਕੰਮ ਕਰਦਾ? ਕਹਿੰਦੀ ਬਾਪੂ ਸੋਨੇ ਦਾ। ਕਹਿੰਦਾ ਸੋਨੇ ਨੂੰ ਕਹਿੰਦਾ ਸ਼ੀਸ਼ੇ ਦੇ ਵਿੱਚ ਬੜਾ ਪਾਲਿਸ਼ ਕਰਕੇ ਬੜਾ ਆਪਦੀ ਜਾਨ ਤੋਂ ਪਿਆਰਾ ਰੱਖ ਕੇ ਲੋਕ ਲਾਇਆ ਜਾਂਦਾ ਨਾ, ਕਿਉਂ ਲਾਇਆ ਜਾਂਦਾ? ਕਹਿੰਦਾ ਜਿਹੜੇ ਮੁੰਡੇ ਆ ਇਹ ਲੋਹਾ ਵਾ, ਜਿਹੜੀਆਂ ਕੁੜੀਆਂ ਨੇ ਇਹ ਸੋਨਾ ਵਾ। ਮੁੰਡੇ ਤੇ ਦਾਗ ਲੱਗਿਆ ਫਿਰ ਵੀ ਕਿਤੇ ਨਾ ਕਿਤੇ ਧੋ ਜੂ, ਪਰ ਜਿਹੜਾ ਕੁੜੀ ਦਾ ਦਾਗ ਆ ਨਾ ਬਾਈ, ਉਹ ਕੁੱਲ ਨੂੰ ਦਾਗ ਲੱਗ ਜਾਂਦਾ ਵਾ। ਪਿੱਛੇ ਜਿਹੇ ਗਾਣਾ ਵੀ ਆਇਆ ਸੀ, ਕਾਹਤੋਂ ਜੰਮੀਏ ਤੂੰ ਸਾਡੇ ਘਰੇ ਬੇਰੀਏ, ਸਿਰਾਂ ਦੀ ਪੱਤ ਲਾਹੁਣ ਲੱਗ ਗਈ। ਕਸੂਰ ਚਾਹੇ ਮੁੰਡੇ ਦਾ ਹੋਵੇ ਚਾਹੇ ਕੁੜੀ ਦਾ, ਪਰ ਜੇ ਸਮਾਜ ਦੇ ਵਿੱਚ ਦੇਖੀ ਜਾਵੇ ਤਾਂ ਵੱਧ ਕੁੜੀ ਦਾ ਹੀ ਮੰਨਿਆ ਜਾਂਦਾ ਵਾ, ਮੁੰਡੇ ਦਾ ਤਾਂ ਕਸੂਰ ਹੀ ਨਹੀਂ ਮੰਨਿਆ ਜਾਂਦਾ। ਸੋ ਕਿਤੇ ਨਾ ਕਿਤੇ ਅੱਜ ਜੇ ਇਹ ਦੌਰ ਚੱਲਿਆ ਵਾ, ਜੇ ਮੂਵਮੈਂਟ ਇੱਕ ਸੋਸ਼ਲ ਮੀਡੀਆ ਦੇ ਉੱਤੇ ਚੱਲੀ ਆ ਵੀ ਅਸੀਂ ਵਲਗੈਰਿਟੀ ਖਤਮ ਕਰਨੀ ਆ। ਹੁਣ ਤਾਂ ਖਾਲਸਾ ਟੀਵੀ ਵਾਲੀ ਬਾਈ ਸਿੱਖ ਐਂਕਰ ਕੁੜੀ ਆ ਬਾਈ, ਉਹ ਦਮਾਲਾ ਸਜਾ ਕੇ ਰੱਖਦੀ ਆ, ਕੀ ਉਹਨੂੰ ਵਿਊ ਨਹੀਂ ਆਉਂਦੇ? ਕੀ ਉਹਨੂੰ ਪੈਸੇ ਨਹੀਂ ਮਿਲਦੇ? ਹੋਰ ਕਿੰਨੀਆਂ ਕੁੜੀਆਂ ਚੰਗੀਆਂ ਨੇ ਜਿਹੜੀਆਂ ਅੱਡ ਅੱਡ ਵਿਸ਼ਿਆਂ ਦੇ ਉੱਤੇ ਆਪਦੇ ਇੰਸਟਾਗ੍ਰਾਮ ਹੈਂਡਲ ਚਲਾਉਂਦੀਆਂ ਨੇ, ਆਪਦੇ YouTube handle ਚਲਾਉਂਦੀਆਂ। ਆਜ਼ਾਦੀ ਆ, ਸੋਸ਼ਲ ਮੀਡੀਆ ਚਲਾਉਣ ਦੀ ਆਜ਼ਾਦੀ ਆ, ਪਰ ਹਾਂ ਤੁਹਾਡੀ ਇਸ ਆਜ਼ਾਦੀ ਦੇ ਨਾਲ ਕਿਸੇ ਨੂੰ ਠੇਸ ਨਾ ਪਹੁੰਚੇ। ਇਹ ਮੈਨੂੰ ਲੱਗਦਾ ਇਹ ਅੱਜ ਸਾਨੂੰ ਅਪਣਾ ਲੈਣੀ ਚਾਹੀਦੀ ਹੈ ਚੀਜ਼।
ਲੱਗਦਾ ਵੀ ਸੋਸ਼ਲ ਮੀਡੀਆ ਆਉਣ ਦੇ ਕਰਕੇ ਵਲਗੈਰਿਟੀ ਹੈ ਜਿਹੜੀ ਜ਼ਿਆਦਾ ਵਧੀ ਹੈ, ਲੋਕਾਂ ਨੂੰ ਇਸ ਦੇ ਬਾਰੇ ਪਤਾ ਲੱਗਣਾ ਸ਼ੁਰੂ ਹੋਇਆ ਵੀ ਪੈਸੇ ਕਿਵੇਂ ਕਮਾਏ ਜਾਂਦੇ, ਵੀ ਉਸ ਹਿਸਾਬ ਦੇ ਨਾਲ ਬੰਦਾ ਵਿਊ ਪਾਉਣ ਦੀ ਕੋਸ਼ਿਸ਼ ਕਰਦਾ ਆ ਵੀ ਸਾਡੇ ਵਿਊ ਨਹੀਂ ਆਉਂਦੇ ਹੈਗੇ, ਇਸ ਕਰਕੇ ਸਾਨੂੰ ਇਹ ਫਿਲਮਾਂ ਇੱਦਾਂ ਦੀਆਂ ਬਣਾਉਣੀਆਂ ਪੈ ਰਹੀਆਂ ਨੇ। ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੇਜ ਸੀਗਾ, ਉਹਨਾਂ ਨੇ ਵੀ ਮਾਫੀ ਮੰਗੀ ਹੈ।
ਹਾਂ, ਹੁਣ ਤੁਸੀਂ ਇੱਥੇ ਆ ਜਾਓ, ਇੱਕ ਪੁਰਾਣਾ ਸਮਾਂ ਤੇ ਹੁਣ ਦਾ ਸਮਾਂ, ਆਪਾਂ 2 ਸਾਲ ਦੇ ਡਿਫਰੈਂਸ ਤੇ ਗੱਲ ਕਰਦੇ ਹਾਂ। ਮੈਂ ਆਪਦੀ ਵੀਡੀਓ ਦੇ ਵਿੱਚ ਵੀ ਇੱਕੋ ਗੱਲ ਕੀਤੀ ਵੀ ਪਹਿਲਾਂ ਨਾ ਕੀ ਹੁੰਦਾ ਸੀਗਾ, ਜਦੋਂ ਇਹ ਮੁਲਕ ਆਜ਼ਾਦ ਸੀਗਾ, ਜਦੋਂ ਸਿੱਖ ਜੰਗਲਾਂ ਦੇ ਵਿੱਚ ਆਪਦਾ ਦਿਨ ਕੱਟਦੇ ਸੀ, ਘੋੜੇ ਦੀਆਂ ਕਾਠੀਆਂ ਤੇ ਆਪਦਾ ਸਮਾਂ ਬਤੀਤ ਕਰਦੇ ਸੀ, ਤਾਂ ਗਜਨੀ ਨੇ ਭਾਰਤ ਉੱਤੇ ਹਮਲਾ ਕੀਤਾ। ਭਾਰਤੀ ਮੂਲ ਦੀਆਂ ਕੁੜੀਆਂ ਇੱਥੋਂ ਲੈ ਕੇ ਜਾਂਦਾ ਸੀ ਤੇ ਗਜਨੀ ਆਪਦੇ ਬਾਜ਼ਾਰ ਦੇ ਵਿੱਚ ਉਸ ਕੁੜੀਆਂ ਨੂੰ ਵੇਚਦਾ ਸੀ ਤੇ ਚੰਗੇ ਮੁਨਾਫੇ ਖੱਟਦਾ ਸੀ। ਤੇ ਸਾਡੇ ਸਿੰਘ ਨਾਲੇ ਤਾਂ ਉਹਦੇ ਖਜ਼ਾਨੇ ਲੁੱਟਦੇ ਸੀ, ਨਾਲੇ ਉਸ ਵੇਲੇ ਜਿਹੜੀਆਂ ਕੁੜੀਆਂ ਨੂੰ ਉਹ ਅਗਵਾ ਕਰਕੇ ਲੈ ਕੇ ਜਾਂਦੇ ਸੀ ਉਹਨਾਂ ਨੂੰ ਵਾਪਸ ਕਰਦੇ ਸੀ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਜੇ ਅੱਜ ਫੇਰ ਦੁਬਾਰਾ ਗਜਨੀ ਇੱਥੇ ਆ ਜਾਵੇ, ਜੇ ਗਜਨੀ ਫੇਰ ਦੁਬਾਰਾ ਮੰਡੀ ਲਾਉਣ ਲੱਗ ਜਾਵੇ, ਜੇ ਗਜਨੀ ਨੂੰ ਅੱਜ ਕਿਸੇ ਤੇ ਡਾਕਾ ਮਾਰਨ ਦੀ ਲੋੜ ਨਹੀਂ, ਗਜਨੀ ਮੂਹਰੇ ਆਪ ਜਾਣਗੀਆਂ, ਆਪ ਇਹਨਾਂ ਦੇ ਘਰ ਦੇ ਛੱਡ ਕੇ ਆਉਣਗੇ ਵੀ ਗਜਨੀ ਸਾਨੂੰ 20-25 ਹਜ਼ਾਰ ਰੁਪਏ ਦੇ ਦੇਵੇ, ਭਾਈ ਤੂੰ ਸਾਡੀ ਕੁੜੀ ਰੱਖ ਲਾ। ਇਹ ਹਾਲਾਤ ਨੇ ਬਾਈ। ਮੈਂ ਇਹ ਨਹੀਂ ਕਹਿੰਦਾ ਵੀ ਇਹ ਪੰਜਾਬ ਦੇ ਹਾਲਾਤ ਆ, ਕੁਛ ਮੁੱਠੀ ਭਰ ਲੋਕ 1-1.5% ਕਈ ਅਜਿਹੇ ਹੈਗੇ ਆ ਵੀ ਉਹ ਗਜਨੀ ਦੇ ਬਾਜ਼ਾਰ 'ਚ ਆਪ ਛੱਡ ਕੇ ਆਉਣਗੇ ਵੀ ਭਾਈ ਤੂੰ ਸਾਡੀ ਕੁੜੀ ਨੂੰ ਲੈ ਕੇ ਜਾ, ਉੱਥੇ ਰੱਖ ਲਾ। ਜਿਹੜੇ ਬਾਈ ਜਿਹੜੇ ਯਾਰ ਮਾਪਿਆਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਕੀ ਕਰਦੀਆਂ ਕੀ ਨਹੀਂ ਕਰਦੀਆਂ। ਕੋਈ ਆਸ ਗੁਆਂਢ ਵਾਲਾ ਦੱਸਦਾ ਨਹੀਂ ਹੋਣਾ ਵੀ ਅੱਜ ਤੁਹਾਡੀ ਕੁੜੀ ਕੀ ਕਹਿੰਦੀ ਆ ਕੀ ਨਹੀਂ ਕਹਿੰਦੀ, ਡਬਲ ਮੀਨਿੰਗ ਗੱਲਾਂ ਕਰਦੇ ਦੱਸਦਾ ਹੀ ਨਹੀਂ ਹੋਣਾ ਕੋਈ ਮੁਹੱਲੇ ਦੇ ਵਿੱਚ। ਅੱਜ ਜਦੋਂ ਕੋਈ ਹੋ ਜਾਂਦਾ ਤਾਂ ਮਰਨ ਤੋਂ ਬਾਅਦ ਹਮਦਰਦੀਆਂ ਹੋ ਜਾਂਦੀਆਂ, ਠੀਕ ਆ, ਮਰਨ ਤੋਂ ਬਾਅਦ ਹਮਦਰਦੀ ਮਿਲਦੀ ਹੁੰਦੀ ਆ ਬੰਦੇ ਨੂੰ, ਪਰ ਅੱਜ ਜੇ ਗਜਨੀ ਜਿਉਂਦਾ ਹੁੰਦਾ ਤਾਂ ਇਹਨਾਂ ਨੇ ਆਪ ਛੱਡ ਕੇ ਆਉਣੀਆਂ ਸੀ ਵੀ ਚਲੋ ਭਾਈ ਉੱਥੇ ਬਾਜ਼ਾਰ 'ਚ ਜਾਓ, ਕੋਈ ਗੱਲ ਨਹੀਂ, ਸਾਨੂੰ 20, 25, 30 ਹਜ਼ਾਰ ਰੁਪਇਆ ਗਜਨੀ ਮਹੀਨੇ ਦੇਈ ਜਾਵੇ, ਉੱਥੇ ਰਹੋ ਚੁੱਪ ਕਰਕੇ।
ਲੱਗਦਾ ਵੀ ਪੇਰੈਂਟਸ ਅੱਜ ਕੱਲ੍ਹ ਜਿਹੜੇ ਮਾਪੇ ਨੇ ਉਹਨਾਂ ਨੇ ਅੱਖਾਂ 'ਤੇ ਪੱਟੀ ਬੰਨ੍ਹ ਲਈ ਹੈ, ਜਾਂ ਇਹ ਕਹਿ ਸਕਦਾ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਵੀ ਸੁਣਦੇ ਨਹੀਂ ਕਿ ਮਾਂ ਪਿਓ ਦੀ।
ਬਾਈ ਜੀ ਕੋਈ ਪੱਟੀ ਨਹੀਂ ਬੰਨੀ ਹੋਈ, ਹੱਡ ਹਰਾਮ ਹੋਏ ਹੋਏ ਆ, ਹੱਡ ਹਰਾਮ ਹੋਏ ਹੋਏ ਆ ਮਾਪਿਆਂ ਦੇ। ਮਾਪੇ ਉਹ ਕਹਿੰਦੇ ਆ ਵੀ ਸਾਨੂੰ ਕੰਮ ਕਰਨਾ ਪਊਗਾ, ਇਦੂ ਬੈਟਰ ਆ ਵੀ ਸਾਡੀ ਕੁੜੀ ਉੱਥੇ ਡਬਲ ਮੀਨਿੰਗ ਗੱਲਾਂ ਕਰਕੇ ਚਾਰ ਕੁ ਠੁੰਮਕੇ ਮਾਰ ਕੇ ਰੁਪਈਏ ਘਰੇ ਲੈ ਕੇ ਆਉਂਦੀ ਆ। ਇਹਨਾਂ ਨੂੰ ਪਤਾ ਨਹੀਂ ਲੱਗਦਾ ਕੰਚਨ ਕੁਮਾਰੀ ਅੱਜ ਚੀਕਾਂ ਮਾਰਨ ਵਾਲਿਆਂ ਨੂੰ ਉਹਦੇ ਘਰਦਿਆਂ ਨੇ ਗਾਹਾਂ ਰੁਪਈਏ ਖੱਟੇ ਨਹੀਂ ਹੋਣੇ। ਜਿਹੜੀ ਉਹ ਗੱਡੀ ਔਨ ਸੋਸ਼ਲ ਮੀਡੀਆ ਤੋਂ ਚੱਕੀ ਫਿਰਦੀ ਸੀ, ਕੀ ਕਦੇ ਉਹਦੇ ਮਾਪਿਆਂ ਨੇ ਬਹਿ ਕੇ ਉਹ ਗੱਡੀ 'ਚ ਗੇੜਾ ਨਹੀਂ ਦਿੱਤਾ ਹੋਣਾ। ਆ ਹੋਰ ਕੁੜੀਆਂ ਲਾ ਲਓ, ਹੁਣ ਨਾਮ ਆਪਾਂ ਕੀ ਲਈਏ, ਉਹ ਗਾਹਾਂ ਉਹ ਪੈਸੇ ਗਾਹਾਂ ਕੱਲੀਆਂ ਖਰਚਦੇ ਹੋਣਗੇ, ਮਾਪੇ ਪੈਸੇ ਨਹੀਂ ਖਰਚਦੇ। ਹੱਡ ਹਰਾਮ ਹੋਏ ਹੋਏ ਆ ਮਾਪਿਆਂ ਦੇ। ਉਹ ਸਿਰਫ ਇਹ ਚਾਹੁੰਦੇ easy way, easy way to earn। ਉਹ ਸਿਰਫ ਉਹਨਾਂ ਨੂੰ ਇਹ ਸੌਖਾ ਰਾਹ ਲੱਗਦਾ, ਉਹ ਆਪਦੀ ਕੁੜੀ ਦੇ ਉੱਤੇ। ਅੱਛਾ, ਸਾਡੀ ਕੁੜੀ ਇੱਥੋਂ ਸਿਰ ਤੇ ਚੁੰਨੀ ਨਾ ਹੋਵੇ, ਪੁਰਾਣੇ ਬਜ਼ੁਰਗ ਖੰਗੂੜਾ ਮਾਰਦੇ ਸੀ ਤੇ ਕੁੜੀ ਸਿਰ ਤੇ ਚੁੰਨੀ ਲੈ ਕੇ ਨੀਵੀਂ ਪਾ ਕੇ ਲੰਘ ਜਾਂਦੀ ਸੀ, ਡਰ ਹੁੰਦਾ ਸੀ। ਡਰ ਇਹ ਨਹੀਂ ਵੀ ਅਸੀਂ ਕਿਸੇ ਇੱਕ ਹੁਣ।
ਕਈ ਲੋਕ ਜੈਂਡਰ ਇਕੁਐਲਿਟੀ ਦੀਆਂ ਚੀਕਾਂ ਮਾਰਨਗੇ ਵੀ ਨਹੀਂ ਯਾਰ ਨਹੀਂ, ਆਏਂ ਕਿਉਂ, ਆਏਂ ਕਿਉਂ, ਪਰ ਠੀਕ ਆ ਬਾਈ, ਸ਼ਰਮ ਹੋਣੀ, ਇੱਜ਼ਤ ਹੋਣੀ ਬਹੁਤ ਜ਼ਰੂਰੀ ਆ। ਇਹੀ ਤਾਂ ਸਾਡੇ ਪੰਜਾਬ ਦਾ ਸੱਭਿਆਚਾਰ ਆ। ਸਾਡੇ ਪੰਜਾਬ ਦਾ ਸੱਭਿਆਚਾਰ ਇਹ ਥੋੜ੍ਹੀ ਆ ਵੀ ਆਹ ਲਓ ਜੀ, ਮੈਂ ਵੀ ਮੈਨੂੰ ਜੀ ਮਾਲਸ਼ ਕਰਨ ਵਾਲੇ ਮੁੰਡਿਆਂ ਦੀ ਲੋੜ ਆ ਜੀ, ਮੈਂ ਫਲਾਨੀ ਥਾਂ 'ਤੇ ਚੱਲੀ ਆ ਜੀ, ਮੈਂ ਪੱਟ 'ਤੇ ਮੋਰਨੀ ਬਹਾਉਣੀ ਆ, ਕੋਈ ਮੇਰੇ ਪੱਟ 'ਤੇ ਮੋਰ ਵਾਹ ਦੂ। ਸੋ ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ। ਅੰਮ੍ਰਿਤਪਾਲ ਜੇ ਮਹਿਰੋਂ ਲੱਗਿਆ ਮੂਹਰੇ, ਠੀਕ ਆ, ਜੋ ਉਹਨੇ ਕਾਨੂੰਨ ਅਨੁਸਾਰ ਕੀਤਾ ਉਹ ਗਲਤ ਕੀਤਾ, ਅਸੀਂ ਉਸ ਚੀਜ਼ ਦੀ ਹਾਮੀ ਨਹੀਂ ਭਰਦੇ, ਪਰ ਕਿਤੇ ਨਾ ਕਿਸੇ ਨੂੰ ਤਾਂ ਮੂਹਰੇ ਲੱਗਣਾ ਪਊ ਨਾ ਬਾਈ। ਤੁਹਾਡਾ ਜੀ ਕਰਦਾ, ਮੰਨ ਲਓ ਸਾਡੇ ਤੇ 144 ਦਾ ਜੇ ਪਰਚਾ ਹੋ ਜਾਵੇ, ਕਾਨੂੰਨ ਦੀ ਉਲੰਘਣਾ ਕਰਨ ਦਾ, ਸਾਡੇ ਵਰਗੇ ਦੀ ਚੀਕ ਵੱਜ ਜਾਂਦੀ ਆ। 751 ਹੋ ਜਾਵੇ, ਪਹਿਲਾਂ ਤਾਂ ਪਿੰਡ ਚੋਂ ਸਾਨੂੰ ਜ਼ਮਾਨਤ ਲਈ ਬੰਦੇ ਨਹੀਂ ਲੱਭਦੇ ਕਈਏ ਬੰਦਿਆਂ ਨੂੰ ਵੀ ਯਾਰ ਹਾਏ, ਕਿਉਂਕਿ ਅੱਜ ਕੱਲ੍ਹ ਸਾਰੇ ਜ਼ਿਮੀਂਦਾਰਾਂ ਦੀਆਂ ਜਾਂ ਹੋਰ ਰਜਿਸਟਰੀਆਂ ਤੇ ਲੋਨ ਬਣੇ ਹੋਏ ਆ, ਲਿਮਟਾਂ ਬਣੀਆਂ ਹੋਈਆਂ, ਲਿਮਟ ਵਾਲੀ ਲੋਨ ਤੇ ਜ਼ਮਾਨਤ ਹੁੰਦੀ ਨਹੀਂ ਹੈਗੀ। ਪਿੰਡ ਚੋਂ ਛੇਤੀ ਜ਼ਮਾਨਤ ਵਾਲੇ ਨਹੀਂ ਲੱਭਦੇ। 751 ਦੇ ਕੇਸ ਨੂੰ ਤੇ ਉਹ ਏਡਾ ਪੰਗਾ ਲਈ ਫਿਰਦਾ ਬਾਈ, ਉਹਦੀ ਪਿੱਠ ਪਿੱਛੇ ਵੀ ਤਾਂ ਦੇਖੋ ਨਾ ਵੀ ਅੱਜ ਉਹ ਬੰਦਾ ਜੇ ਲੜਾਈ ਲੜ ਰਿਹਾ ਤਾਂ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਕਿਸੇ ਦਾ ਜਾਨੀ ਨੁਕਸਾਨ ਨਾ ਕਰੋ, ਐਟਲੀਸਟ ਆਪਾਂ ਉਹਨੂੰ ਇਸ ਗੱਲ ਨੂੰ ਤਾਂ ਕਹੀਏ ਨਾ ਵੀ ਜੇ ਭਾਈ ਅੰਮ੍ਰਿਤਪਾਲ ਨੇ ਇਹ ਖਮਿਆਜਾ ਭੁਗਤਿਆ ਤਾਂ ਕਿਸੇ ਹੋਰ ਨੂੰ ਨਾ ਭੁਗਤਣਾ ਪਵੇ। ਨੰਗਪੁਣਾ, ਲੱਚਰਪੁਣਾ ਸੋਸ਼ਲ ਮੀਡੀਆ ਤੇ ਬੰਦ ਹੋਣਾ ਚਾਹੀਦਾ ਪੰਜਾਬ ਦੇ ਵਿੱਚ।
ਅੱਛਾ, ਇਸ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਨੌਜਵਾਨ ਨੇ ਜਿਹੜੇ, ਉਹ ਇਹ ਚਾਹੁੰਦੇ ਨੇ ਵੀ ਸਾਨੂੰ ਟੋਕਿਆ ਨਾ ਜਾਵੇ, ਰੋਕਿਆ ਨਾ ਜਾਵੇ, ਹੈ ਨਾ, ਕਿਸੇ ਤਰੀਕੇ ਦੇ ਨਾਲ ਵੀ ਅਸੀਂ ਕੰਮ ਕਰਨ ਨੂੰ ਅੱਗੇ ਰਵਾਂਗੇ। ਹੁਣ ਜਿਵੇਂ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦੇ ਪਏ, ਅੰਮ੍ਰਿਤਪਾਲ ਮਹਿਰੋਂ ਕਹਿੰਦੇ ਪਏ ਸੀ ਵੀ ਅਸੀਂ ਇਹ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਰੋਕਣਾ ਟੋਕਣਾ, ਵੀ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਆਪਣਾ ਕੰਟੈਂਟ ਵਾ ਜਿਹੜਾ ਉਹ ਨਾਰਮਲ ਪਾਓ, ਠੁਮਕੇ ਵੀ ਨਹੀਂ ਪਾਉਣੇ ਹੈਗੇ। ਤੇ ਕੁੜੀਆਂ ਕਹਿੰਦੀਆਂ ਪਈਆਂ ਨੇ ਵੀ ਇਹ ਬੈਕਵਰਡ ਥਿੰਕਿੰਗ ਹੈ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਹੈਗਾ। ਕਈ ਲੋਕ ਇਹ ਵੀ ਸੋਚਦੇ ਹੈਗੇ ਨੇ ਵੀ ਹਾਂ, ਇਹ ਬਹੁਤ ਪੁਰਾਣੀ ਸੋਚ ਹੈ।
ਨਹੀਂ, ਬੈਕਵਰਡ ਕੀ ਬਾਈ, ਬੈਕਵਰਡ ਮਾੜਾ ਸੀ? ਬੈਕਵਰਡ ਤਾਂ ਮਾੜਾ ਨਹੀਂ ਸੀਗਾ। ਜਦੋਂ ਫਿਰ ਮੈਂ ਦੁਬਾਰਾ ਉਸੇ ਗੱਲ ਤੇ ਆ ਜਾਓ, ਜਦੋਂ ਖਦਰਾਣੇ ਦੀ ਢਾਬ ਤੇ ਮਾਈ ਭਾਗੋ ਪੁਰਾਣੇ ਸਮਿਆਂ ਦੇ ਵਿੱਚ ਆਪਦੀ ਤੇਗ ਖੜਕਾਉਂਦੀ ਸੀ, ਫਿਰ ਉਹ ਦੌਰ ਮਾੜਾ ਸੀ? ਉਹ ਤੰਗ ਸੋਚੀ ਸੀ? ਠੀਕ ਆ, ਸਾਨੂੰ ਸਮਾਜ ਦੇ ਨਾਲ ਢਲਣਾ ਪੈਣਾ ਵਾ, ਸਾਨੂੰ ਜਨਰੇਸ਼ਨ ਗੈਪ ਆ, ਉਹ ਚੀਜ਼ ਨੂੰ ਸਾਨੂੰ ਪਤਾ ਵਾ ਵੀ ਸਾਡੀ ਉਸ ਸੋਚ ਨਾਲ ਮੇਲ ਨਹੀਂ ਖਾਣਾ, ਪਰ ਆਪਦੇ ਜਿਸਮ ਦਿਖਾਉਣਾ ਵੀ ਇਹ ਕੋਈ ਮਤਲਬ ਕਹਿ ਦਈਏ ਬਾਈ ਕੋਈ ਆਜ਼ਾਦੀ ਥੋੜ੍ਹੀ ਆ। ਕੋਈ ਡਬਲ ਮੀਨਿੰਗ ਗੱਲਾਂ ਸੋਸ਼ਲ ਮੀਡੀਆ ਤੇ ਆ ਕੇ ਕਰ ਲੈਣੀਆਂ, ਇਹ ਆਜ਼ਾਦੀ ਥੋੜ੍ਹੀ। ਆਜ਼ਾਦੀ ਤਾਂ ਖਾਣ ਦੀ ਆਜ਼ਾਦੀ ਆ ਬਾਈ, ਪੀਣ ਦੀ ਆਜ਼ਾਦੀ ਆ ਬਾਈ। ਠੀਕ ਆ, ਤੁਸੀਂ ਕੀ ਪਾ ਰਹੇ ਹੋ, ਕੀ ਖਾ ਰਹੇ ਹੋ, ਕਦੇ ਇਸ ਗੱਲ ਤੋਂ ਕਿਸੇ ਦੀ ਰੋਕ ਟੋਕ ਨਹੀਂ। ਬੰਦੇ ਵੈਜ ਵੀ ਆਪਦੀ ਮਰਜ਼ੀ ਨਾਲ ਹੁੰਦੇ ਆ, ਨੋਨ ਵੈਜ ਵੀ ਆਪਦੀ ਮਰਜ਼ੀ ਨਾਲ ਹੁੰਦੇ ਆ। ਇਕੱਲੀ ਇਹੀ ਆਜ਼ਾਦੀ ਥੋੜ੍ਹੀ ਆ ਵੀ ਅਸੀਂ ਕਰੀਏ ਡਬਲ ਮੀਨਿੰਗ ਗੱਲਾਂ ਕਰੀਏ, ਅਸੀਂ ਮਤਲਬ ਕੁਛ ਕਰਕੇ ਲੋਕ ਸਾਡੇ ਨਾਲ ਜੁੜਨ, ਐਂ ਤਾਂ ਜੁੜਨੇ ਨਹੀਂ। ਠੀਕ ਆ ਨਾ? ਸੋ ਸਾਨੂੰ ਇਹ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ। ਹੁਣ ਦੂਜੇ ਲੋਟ ਇੱਕ ਕਈ ਕਹਿੰਦੇ ਆ, ਮੈਂ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਹਿਣਾ ਵੀ ਇਹ ਵੀਡੀਓ ਮੇਰੀਆਂ ਮਾਵਾਂ ਭੈਣਾਂ ਦੇਖਣ, ਇਹ ਮੰਡੀਰ ਵਾਸਤੇ ਫਲਾਣਾ ਧਮਕਾਣਾ। ਕੀ ਕਦੇ ਉਹਦੀ ਭੈਣ ਉਸ ਵੀਡੀਓ ਤੋਂ ਟੱਚ ਨਹੀਂ ਕਰਦੀ ਹੋਊਗੀ ਵੀ ਮੇਰੇ ਭਾਈ ਨੇ ਅੱਜ ਸੋਸ਼ਲ ਮੀਡੀਆ ਤੇ ਕੀ ਪਾਇਆ ਵਾ? ਕੀ ਉਹਦੀ ਮਾਂ, ਉਹਦੀ ਚਾਚੀ, ਤਾਈ, ਉਹਦੀ ਮਾਸੀ, ਉਹਦੀ ਭੂਆ, ਕੀ ਕਦੇ ਕੋਈ ਉਹਦੇ ਪ੍ਰੋਫਾਈਲ ਤੇ ਜਾ ਕੇ ਨਹੀਂ ਦੇਖਦਾ ਹੋਊਗਾ, ਨਹੀਂ ਸੁਣਦਾ ਹੋਊਗਾ? ਸਿਰਫ ਮੋਟੇ ਬੇਸ਼ਰਮ ਹੋਏ ਹੋਏ ਆ, ਰੁਪਈਆ ਦਿੰਦਾ ਵਾ। ਮਾਂ ਮੂਹਰੇ ਵੀ ਗਾਲਾਂ ਕੱਢਦੇ ਆ, ਮਾਂ ਮੂਹਰੇ ਗੰਦੀਆਂ ਗੱਲਾਂ ਵੀ ਕਰਦੇ ਆ, ਭੈਣਾਂ ਮੂਹਰੇ ਵੀ ਕਰਦੇ ਆ, ਮਾਸੀਆਂ ਮੂਹਰੇ ਵੀ ਕਰਦੇ ਆ, ਭੂਆ ਮੂਹਰੇ ਵੀ, ਸਾਰਿਆਂ ਮੂਹਰੇ ਕਰਦੇ ਆ। ਸਿਰਫ ਇੱਕ ਪਰਦਾ ਵਾ।
ਸੋ ਇਹ ਚੀਜ਼ਾਂ ਬਾਈ ਬੰਦ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੇ ਵਿੱਚ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ। ਪੰਜਾਬ ਨੇ ਜਦੋਂ ਵੀ ਕੋਈ ਭਾਰਤ ਉੱਤੇ ਭੀੜ ਪਈ ਆ ਤਾਂ ਮੂਹਰੇ ਹੋ ਕੇ ਪੰਜਾਬ ਨੇ ਮੋਰਚਾ ਸਾਂਭਿਆ ਵਾ। ਸੋ ਪੰਜਾਬ ਇਹ ਨਹੀਂ ਹੈਗਾ ਜਿਹੜੀ ਕੰਚਨ ਕੁਮਾਰੀ ਦਿਖਾ ਰਹੀ ਆ, ਜਿਹੜੀ ਪ੍ਰੀਤ ਜੱਟੀ ਦਿਖਾ ਰਹੀ ਆ, ਜਿਹੜੀ ਆ ਲੁਥਰਾ ਇੱਕ ਹੋਰ ਕੁੜੀ ਆਈ ਆ, ਨਵੀਂ ਹੋਈ ਆ ਗਈ, ਉਹ ਪੰਜਾਬ ਨਹੀਂ ਹੈਗਾ। ਇਹ ਪੰਜਾਬ ਚੜ੍ਹਦੀ ਕਲਾ ਦਾ ਪੰਜਾਬ ਆ, ਇਹ ਸ਼ਮਸ਼ੀਰਾਂ ਦਾ ਪੰਜਾਬ ਆ, ਇਹ ਯੋਧਿਆਂ ਦਾ ਪੰਜਾਬ ਆ ਬਾਈ।
ਜਿਵੇਂ ਜਦੋਂ ਖਬਰ ਤੁਰੀ ਹੈ ਇਹ ਕਮਲ ਕੌਰ ਭਾਬੀ, ਸਰਚ ਬਹੁਤ ਹੋਇਆ, ਕਈਆਂ ਨੂੰ ਨਹੀਂ ਪਤਾ ਸੀ ਵੀ ਹੈ ਕੌਣ ਆ, ਉਹਨਾਂ ਨੇ ਵੀ ਉਹ ਵੀਡੀਓਜ਼ ਦੇਖੀਆਂ ਨੇ। ਲੱਗਦਾ ਵੀ ਉਹ ਬੱਚਿਆਂ ਤੱਕ ਵੀ ਪਹੁੰਚੀ ਹੋਊਗੀ, ਜਾਂ ਫਿਰ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਹੈ ਕੀ ਚੀਜ਼, ਚੱਲ ਕੀ ਰਹੀ ਹੈ, ਉਹਨਾਂ ਨੇ ਵੀ ਉਹ ਵੀਡੀਓ ਦੇਖੀਆਂ ਹੋਣਗੀਆਂ। ਉਹਦੇ ਕਰਕੇ ਵੀ ਬਹੁਤ ਲੋਕਾਂ ਨੇ ਦੇਖ ਕੇ, ਕਈ ਤਾਂ ਜਾਣ ਬੁੱਝ ਕੇ ਦੇਖਣ ਜਾਂਦੇ ਨੇ ਵੀ ਪਾਇਆ ਕੀ।
ਹਾਂ, ਅੱਛਾ ਬਾਈ, ਹੁਣ ਅਸੀਂ ਕੱਲ ਵੀ ਇਸ ਮੁੱਦੇ ਦੇ ਉੱਤੇ ਗੱਲ ਕਰਦੇ ਸੀ। ਮੰਨ ਲਾ ਕਮਲ ਕੌਰ ਭਾਬੀ 4 ਲੱਖ ਰੁਪਏ ਦੇ 4 ਲੱਖ ਦੇ ਆਸ-ਪਾਸ ਉਹਦਾ ਫੋਲੋਵਰ ਹੈਗੇ ਆ, 4 ਲੱਖ ਦੇ ਕਰੀਬ ਫੋਲੋਵਰ ਆ। ਹੁਣ ਕਈ ਬੰਦੇ ਤਾਂ ਇਹੋ ਜਿਹੇ ਵੀ ਹੋਣਗੇ ਜਿਹੜੇ ਅੱਜ ਕਮਲ ਕੌਰ ਨੂੰ ਗਾਲਾਂ ਕੱਢਦੇ ਹੋਣਗੇ ਤੇ ਉਹਨੇ ਫੋਲੋ ਵੀ ਕੀਤਾ ਹੋਊਗਾ, ਜਿਹੜੇ ਚੋਰੀ ਬਹਿ ਕੇ ਕਮਰੇ ਦੇ ਵਿੱਚ ਦੇਖਦੇ ਵੀ ਹੋਣਗੇ। ਪਰ ਛੋਟੇ ਬੱਚੇ ਵੀ ਬਾਈ ਕਮਲ ਕੌਰ ਨੂੰ ਦੇਖਦੇ ਹੋਣਗੇ, ਛੋਟੀਆਂ ਬੱਚੀਆਂ ਵੀ ਦੇਖਦੀਆਂ ਹੋਣਗੀਆਂ, ਜਿਨ੍ਹਾਂ ਦੇ ਦਿਮਾਗ ਤੇ ਸੋਸ਼ਲ ਮੀਡੀਆ ਦਾ ਭੂਤ ਸਵਾਰ। ਅੱਜ ਕੱਲ੍ਹ ਯੁੱਗ ਹੀ ਸੋਸ਼ਲ ਮੀਡੀਆ ਦਾ ਵਾ। ਉਹ ਇੱਕ ਬੱਚੀ ਇਹ ਸੋਚਦੀ ਹੋਊਗੀ ਵੀ ਕਮਲ ਕੌਰ ਆ ਗੱਲਾਂ ਕਰਕੇ ਮਸ਼ਹੂਰ ਹੋ ਸਕਦੀ ਤਾਂ ਮੈਂ ਕਿਉਂ ਨਹੀਂ ਹੋ ਸਕਦੀ, ਮੇਰੇ ਕੋਲ ਕੀ ਨਹੀਂ ਹੈਗਾ, ਹਨਾ? ਸੋ ਜਨਰੇਸ਼ਨ ਤੇ ਬਾਈ ਇਸ ਚੀਜ਼ ਦਾ ਬਹੁਤ ਪ੍ਰਭਾਵ ਪੈਂਦਾ ਸੀ ਤੇ ਪੈ ਰਿਹਾ ਵਾ। ਸੋ ਠੀਕ ਆ, ਘਰ ਵਾਪਸੀ ਕਰ ਲਈਏ, ਦੇਰ ਆਵੇ, ਕਹਿੰਦੇ ਦੇਰ ਨਾਲ ਹੀ ਸਹੀ ਪਰ ਦਰੁਸਤ ਜ਼ਰੂਰ ਆਉਣੀ ਚਾਹੀਦੀ ਆ, ਹਨਾ? ਹੁਣ ਸਮਾਂ ਦਰੁਸਤ ਲਿਆਉਣ ਦਾ ਵਾ। ਸੋਸ਼ਲ ਮੀਡੀਆ ਦੇ ਉੱਤੇ ਮੂਵਮੈਂਟ ਜਿਹੜੀ ਚੱਲ ਰਹੀ ਆ, ਇਸ ਮੂਵਮੈਂਟ ਦੇ ਵਿੱਚ ਹਰੇਕ ਮਾਪੇ ਨੂੰ ਅੱਜ ਯੋਗਦਾਨ ਕਰਨਾ ਚਾਹੀਦਾ। ਤੁਸੀਂ ਆਪਦੀ ਕੁੜੀ ਨੂੰ ਸਮਝਾਉਣਾ ਚਾਹੀਦਾ। ਜੇ ਨਹੀਂ ਸਮਝਦੀ ਬਾਈ, ਮਿੰਟ ਪੰਜਾਂ ਦਾ ਕੰਮ ਹੈ, ਇੰਸਟਾ ਪ੍ਰੋਫਾਈਲ ਹੀ ਡਿਲੀਟ ਮਾਰ ਦਿਓ। ਜੇ ਤੁਹਾਨੂੰ ਲੱਗਦਾ ਵੀ ਪੈਸਾ ਜ਼ਰੂਰੀ ਨਹੀਂ ਹੈਗਾ, ਸਾਨੂੰ ਤਾਂ ਸਾਡੀ ਧੀ ਦੀ ਇੱਜ਼ਤ ਪਿਆਰੀ ਆ, ਕਰੋ ਪ੍ਰੋਫਾਈਲ ਡਿਲੀਟ। ਨਹੀਂ ਕਰਦੇ, ਪਤਾ ਰੁਪਈਏ ਆਉਂਦੇ ਆ, ਹੱਡ ਹਰਾਮ ਹੋਏ ਹੋਏ ਆ, ਨਹੀਂ ਦਿਹਾੜੀ ਜਾਣਾ ਪਊ ਮਿਸਤਰੀ ਨਾਲ, ਨਹੀਂ ਲੈਂਟਰ ਤੇ ਉਹਨੇ ਕਹਿਣਾ ਫੜਾਈ ਓਏ ਬੱਲੀ ਆਹ ਲਾਈਨ ਕਰਾ ਥੱਲੇ ਆ ਜਾ ਉੱਤੇ ਕੜਾਈਆ ਲੈ ਕੇ ਸੀਮੈਂਟ ਦਾ, ਉਹ ਨਹੀਂ ਆਉਣਾ। ਆਪਦੀ ਕੁੜੀ, ਆਪਦੀ ਧੀ, ਆਪਦੀ ਘਰ ਵਾਲੀ ਨੰਗੀ ਕਰਕੇ ਸੋਸ਼ਲ ਮੀਡੀਆ ਤੇ ਦਿਖਾ ਦਾਂਗੇ, ਉਹ ਰੁਪਈਆ ਸਾਨੂੰ ਚੰਗਾ ਲੱਗਦਾ ਬਾਈ। ਸੋ ਇਹ ਮੂਵਮੈਂਟ ਜਿਹੜੀ ਚੱਲ ਰਹੀ ਆ, ਮੇਰੇ ਹਿਸਾਬ ਨਾਲ ਮੈਨੂੰ ਸਹੀ ਲੱਗਦਾ ਵਾ। ਠੀਕ ਆ, ਕਿਸੇ ਨੂੰ ਜਾਨ ਤੋਂ ਮਾਰ ਦੇਣਾ ਮੈਨੂੰ ਲੱਗਦਾ ਵੀ ਸਹੀ ਹੱਲ ਨਹੀਂ ਹੈਗਾ, ਪਰ ਇਦੋਂ ਬਿਨਾਂ ਵੀ ਕੋਈ ਹੱਲ ਨਹੀਂ ਸੀ ਨਾ। ਅੰਮ੍ਰਿਤਪਾਲ ਨੇ ਜਾਨੋਂ ਤਾਂ ਮਾਰਿਆ ਜੇ ਸਿਰ ਤੋਂ ਪਾਣੀ ਲੰਘ ਗਿਆ। ਜੇ ਮਾਪੇ ਆਪਦੇ ਜਵਾਕਾਂ ਨੂੰ ਘੂਰਨ, ਜੇ ਅੱਜ ਪਿਓ ਆਪਦੀ ਧੀ ਨੂੰ ਕਹੇ ਕੁੜੀਏ ਗੱਲ ਸੁਣ ਲਾ ਮੇਰੀ, ਸਾਡਾ ਅਧਿਕਾਰ ਵਾ, ਸਾਡੀ ਧੀ ਆ, ਵੀ ਤੇਰੇ ਮੈਂ ਮਾਰੂੰ ਜੁੱਤੀਆਂ, ਆ ਜੇ ਕੁਛ ਕੀਤਾ ਮੈਨੂੰ ਦਿਖ ਗਿਆ ਨਾ ਵੀ ਮੈਂ ਤੇਰੀ ਖਿਲਾਫਤ ਕਰੂੰ, ਕਹਿਣ ਦਾ ਭਾਵ ਜੇ ਮਾਪੇ ਹੀ ਘੂਰਨ ਤਾਂ ਅੰਮ੍ਰਿਤਪਾਲ ਮਹਿਰੋਂ ਕਿਉਂ ਘੂਰੇ ਬਈ? ਜੇ ਜਵਾਕ ਮਾਪਿਆਂ ਦੀ ਘੂਰ ਮੰਨਣ ਤਾਂ ਫਿਰ ਅੰਮ੍ਰਿਤਪਾਲ ਮਹਿਰੋਂ ਵਰਗੇ ਜੇਲ੍ਹਾਂ ਦੇ ਵਿੱਚ ਕਿਉਂ ਜਾਣ? ਜਿਹੜੇ ਹੋਰ ਦੋ ਸਾਥੀ ਆ ਉਹ ਜੇਲ੍ਹਾਂ 'ਚ ਕਿਉਂ ਜਾਣ? ਕਿਸੇ ਦਾ ਕੋਈ ਇਹ ਥੋੜ੍ਹੀ ਆ। ਪਰ ਅੱਜ ਜਿਹੜਾ ਇਹ ਸਮਾਂ ਆਇਆ ਵਾ, ਇਹਨੂੰ ਵਿਚਾਰਨ ਦੀ ਲੋੜ ਆ ਵੀ ਪੰਜਾਬ ਦੇ ਵਿੱਚ ਜੇਕਰ ਇਦਾਂ ਦਾ ਕੁਝ ਹੋ ਰਿਹਾ ਤਾਂ ਸਾਨੂੰ ਵਾਪਸ ਮੁੜ ਆਉਣਾ ਚਾਹੀਦਾ। ਇਹ ਨੰਗਪੁਣੇ ਨੇ, ਲੱਚਰਪੁਣੇ ਨੇ ਤੁਹਾਨੂੰ ਕੁਝ ਨਹੀਂ ਦੇਣਾ ਸਿਵਾਏ ਹੁਣ ਅਸੀਂ ਸਿਕਿਉਰਟੀਆਂ ਮੰਗੀ ਜਾਂਦੇ ਹਾਂ। ਅਸੀਂ ਕਿਹੜੇ, ਮੈਨੂੰ ਇੱਕ ਗੱਲ ਤਾਂ ਇਹ ਸਮਝਾਓ ਵੀ ਕਿਹੜੀਆਂ ਇਹਨਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਨੇ ਵੀ ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਨੇ?
ਪਰ ਉਹ ਕਹਿੰਦੇ ਜਾਨ ਨੂੰ ਖਤਰਾ ਵਾ ਨਾ ਵੀ ਇਸ ਕਰਕੇ ਮੰਗਦੇ।
ਕਿਹੜੀ ਇਹ ਕਾਹਦੇ ਕਰਕੇ? ਲੱਚਰਪੁਣੇ ਕਰਕੇ। ਲੱਚਰਪੁਣਾ ਛੱਡ ਦਿਓ, ਲੱਚਰਪੁਣਾ ਨਹੀਂ ਛੱਡਣਾ, ਸਿਕਿਉਰਿਟੀ ਦੇ ਦਿਓ।
ਸਿਕਿਉਰਿਟੀ ਦੇ ਦਿਓ, ਲੱਚਰਪੁਣਾ ਨਹੀਂ ਅਸੀਂ ਛੱਡ ਸਕਦੇ। ਗੱਲ ਤਾਂ ਲੱਚਰਪੁਣਾ ਛੱਡਣ ਦੀ ਆ, ਛੱਡ ਦਿਓ, ਤੁਹਾਨੂੰ ਕਿਸੇ ਨਾਲ ਕੀ ਮਤਲਬ ਆ? ਤੁਸੀਂ ਜੋ ਸਹੀ ਆ, ਜੋ ਕੰਟੈਂਟ ਚੱਲਦਾ ਵਾ, ਉਹ ਕੰਟੈਂਟ ਚਲਾਓ, ਕੰਟੈਂਟ ਚਲਾਉਣ ਤੇ ਤੁਹਾਡੀ ਆਜ਼ਾਦੀ ਆ। ਪਰ ਇਹ ਗੱਲ ਠੀਕ ਆ, ਨਾਲ ਤਾਂ ਪੁਲਿਸ ਕੋਲੇ ਐਡੀ ਫੋਰਸ ਹੀ ਹੈ ਨਹੀਂ ਗੀ ਵੀ ਉਹ ਹਰੇਕ ਬੰਦੇ ਨੂੰ ਚੱਕ ਕੇ ਸਿਕਿਉਰਿਟੀ ਮੁਹੱਈਆ ਕਰ ਦੇਣ। ਉਹਨਾਂ ਦਾ ਬੈਕਗਰਾਉਂਡ ਵੀ ਦੇਖਣਾ ਪੈਂਦਾ, ਸਭ ਕੁਝ ਦੇਖਣਾ ਪੈਂਦਾ। ਲੱਚਰਪੁਣਾ ਛੱਡ ਦਿਓ, ਸਾਰਾ ਕੁਝ ਠੀਕ ਹੋ ਜਾਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।
ਜੀ। ਡਬਲ ਮੀਨਿੰਗ ਗੱਲਾਂ ਸੋਸ਼ਲ ਮੀਡੀਆ ਤੇ ਆ ਕੇ ਕਰ ਲੈਣੀਆਂ, ਇਹ ਆਜ਼ਾਦੀ ਥੋੜੀ। ਆਜ਼ਾਦੀ ਤਾਂ ਖਾਣ ਦੀ ਆਜ਼ਾਦੀ ਆ ਬਾਈ, ਪੀਣ ਦੀ ਆਜ਼ਾਦੀ ਆ ਬਾਈ, ਠੀਕ ਆ। ਤੁਸੀਂ ਕੀ ਪਾ ਰਹੇ ਹੋ, ਕੀ ਖਾ ਰਹੇ ਹੋ, ਕਦੇ ਇਸ ਗੱਲ ਤੋਂ ਕਿਸੇ ਦੀ ਰੋਕ ਟੋਕ ਨਹੀਂ। ਬੰਦੇ ਵੈਜ ਵੀ ਆਪਦੀ ਮਰਜ਼ੀ ਨਾਲ ਹੁੰਦੇ ਆ, ਨੌਨ ਵੈਜ ਵੀ ਆਪਦੀ ਮਰਜ਼ੀ ਨਾਲ ਹੁੰਦੇ ਆ। ਇਕੱਲੀ ਇਹੀ ਆਜ਼ਾਦੀ ਥੋੜੀ ਆ ਵੀ ਅਸੀਂ ਕਰੀਏ ਡਬਲ ਮੀਨਿੰਗ ਗੱਲਾਂ ਕਰੀਏ, ਅਸੀਂ ਮਤਲਬ ਕੁਛ ਕਰਕੇ ਲੋਕ ਸਾਡੇ ਨਾਲ ਜੁੜਨ, ਐਂ ਤਾਂ ਜੁੜਨੇ ਨਹੀਂ, ਠੀਕ ਆ ਨਾ? ਸੋ ਸਾਨੂੰ ਇਹ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ। ਹੁਣ ਦੂਜੇ ਲੋਟ ਇੱਕ ਕਈ ਕਹਿੰਦੇ ਆ, ਮੈਂ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਹਿਣਾ ਵੀ ਇਹ ਵੀਡੀਓ ਮੇਰੀਆਂ ਮਾਵਾਂ ਭੈਣਾਂ ਦੇਖਣ, ਇਹ ਮੰਡੀਰ ਵਾਸਤੇ ਫਲਾਣਾ ਧਮਕਾਣਾ। ਕੀ ਕਦੇ ਉਹਦੀ ਭੈਣ ਉਸ ਵੀਡੀਓ ਤੋਂ ਟੱਚ ਨਹੀਂ ਕਰਦੀ ਹੋਊਗੀ ਵੀ ਮੇਰੇ ਭਾਈ ਨੇ ਅੱਜ ਸੋਸ਼ਲ ਮੀਡੀਆ ਤੇ ਕੀ ਪਾਇਆ ਵਾ? ਕੀ ਉਹਦੀ ਮਾਂ, ਉਹਦੀ ਚਾਚੀ, ਤਾਈ, ਉਹਦੀ ਮਾਸੀ, ਉਹਦੀ ਭੂਆ, ਕੀ ਕਦੇ ਕੋਈ ਉਹਦੇ ਪ੍ਰੋਫਾਈਲ ਤੇ ਜਾ ਕੇ ਨਹੀਂ ਦੇਖਦਾ ਹੋਊਗਾ, ਨਹੀਂ ਸੁਣਦਾ ਹੋਊਗਾ? ਸਿਰਫ ਮੋਟੇ ਬੇਸ਼ਰਮ ਹੋਏ ਹੋਏ ਆ, ਰੁਪਈਆ ਦਿੰਦਾ ਵਾ। ਮਾਂ ਮੂਹਰੇ ਵੀ ਗਾਲਾਂ ਕੱਢਦੇ ਆ, ਮਾਂ ਮੂਹਰੇ ਗੰਦੀਆਂ ਗੱਲਾਂ ਵੀ ਕਰਦੇ ਆ, ਭੈਣਾਂ ਮੂਹਰੇ ਵੀ ਕਰਦੇ ਆ, ਮਾਸੀਆਂ ਮੂਹਰੇ ਵੀ ਕਰਦੇ ਆ, ਭੂਆ ਮੂਹਰੇ ਵੀ, ਸਾਰਿਆਂ ਮੂਹਰੇ ਕਰਦੇ ਆ। ਸਿਰਫ ਇੱਕ ਪਰਦਾ ਵਾ। ਸੋ ਇਹ ਚੀਜ਼ਾਂ ਬਾਈ ਬੰਦ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੇ ਵਿੱਚ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ। ਪੰਜਾਬ ਨੇ ਜਦੋਂ ਵੀ ਕੋਈ ਭਾਰਤ ਉੱਤੇ ਭੀੜ ਪਈ ਆ ਤਾਂ ਮੂਹਰੇ ਹੋ ਕੇ ਪੰਜਾਬ ਨੇ ਮੋਰਚਾ ਸਾਂਭਿਆ ਵਾ। ਸੋ ਪੰਜਾਬ ਇਹ ਨਹੀਂ ਹੈਗਾ ਜਿਹੜੀ ਕੰਚਨ ਕੁਮਾਰੀ ਦਿਖਾ ਰਹੀ ਆ, ਜਿਹੜੀ ਪ੍ਰੀਤ ਜੱਟੀ ਦਿਖਾ ਰਹੀ ਆ, ਜਿਹੜੀ ਆ ਲੁਥਰਾ ਇੱਕ ਹੋਰ ਕੁੜੀ ਆਈ ਆ, ਨਵੀਂ ਹੋਈ ਆ ਗਈ, ਉਹ ਪੰਜਾਬ ਨਹੀਂ ਹੈਗਾ। ਇਹ ਪੰਜਾਬ ਚੜ੍ਹਦੀ ਕਲਾ ਦਾ ਪੰਜਾਬ ਆ, ਇਹ ਸ਼ਮਸ਼ੀਰਾਂ ਦਾ ਪੰਜਾਬ ਆ, ਇਹ ਯੋਧਿਆਂ ਦਾ ਪੰਜਾਬ ਆ ਬਾਈ।
ਜਿਵੇਂ ਜਦੋਂ ਖਬਰ ਤੁਰੀ ਹੈ ਇਹ ਕਮਲ ਕੌਰ ਭਾਬੀ, ਸਰਚ ਬਹੁਤ ਹੋਇਆ, ਕਈਆਂ ਨੂੰ ਨਹੀਂ ਪਤਾ ਸੀ ਵੀ ਹੈ ਕੌਣ ਆ, ਉਹਨਾਂ ਨੇ ਵੀ ਉਹ ਵੀਡੀਓਜ਼ ਦੇਖੀਆਂ ਨੇ। ਲੱਗਦਾ ਵੀ ਉਹ ਬੱਚਿਆਂ ਤੱਕ ਵੀ ਪਹੁੰਚੀ ਹੋਊਗੀ, ਜਾਂ ਫਿਰ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਹੈ ਕੀ ਚੀਜ਼, ਚੱਲ ਕੀ ਰਹੀ ਹੈ, ਉਹਨਾਂ ਨੇ ਵੀ ਉਹ ਵੀਡੀਓ ਦੇਖੀਆਂ ਹੋਣਗੀਆਂ। ਉਹਦੇ ਕਰਕੇ ਵੀ ਬਹੁਤ ਲੋਕਾਂ ਨੇ ਦੇਖ ਕੇ, ਕਈ ਤਾਂ ਜਾਣ ਬੁੱਝ ਕੇ ਦੇਖਣ ਜਾਂਦੇ ਨੇ ਵੀ ਪਾਇਆ ਕੀ।
ਹਾਂ, ਅੱਛਾ ਬਾਈ, ਹੁਣ ਅਸੀਂ ਕੱਲ ਵੀ ਇਸ ਮੁੱਦੇ ਦੇ ਉੱਤੇ ਗੱਲ ਕਰਦੇ ਸੀ। ਮੰਨ ਲਾ ਕਮਲ ਕੌਰ ਭਾਬੀ 4 ਲੱਖ ਰੁਪਏ ਦੇ 4 ਲੱਖ ਦੇ ਆਸ-ਪਾਸ ਉਹਦਾ ਫੋਲੋਵਰ ਹੈਗੇ ਆ, 4 ਲੱਖ ਦੇ ਕਰੀਬ ਫੋਲੋਵਰ ਆ। ਹੁਣ ਕਈ ਬੰਦੇ ਤਾਂ ਇਹੋ ਜਿਹੇ ਵੀ ਹੋਣਗੇ ਜਿਹੜੇ ਅੱਜ ਕਮਲ ਕੌਰ ਨੂੰ ਗਾਲਾਂ ਕੱਢਦੇ ਹੋਣਗੇ ਤੇ ਉਹਨੇ ਫੋਲੋ ਵੀ ਕੀਤਾ ਹੋਊਗਾ, ਜਿਹੜੇ ਚੋਰੀ ਬਹਿ ਕੇ ਕਮਰੇ ਦੇ ਵਿੱਚ ਦੇਖਦੇ ਵੀ ਹੋਣਗੇ। ਪਰ ਛੋਟੇ ਬੱਚੇ ਵੀ ਬਾਈ ਕਮਲ ਕੌਰ ਨੂੰ ਦੇਖਦੇ ਹੋਣਗੇ, ਛੋਟੀਆਂ ਬੱਚੀਆਂ ਵੀ ਦੇਖਦੀਆਂ ਹੋਣਗੀਆਂ, ਜਿਨ੍ਹਾਂ ਦੇ ਦਿਮਾਗ ਤੇ ਸੋਸ਼ਲ ਮੀਡੀਆ ਦਾ ਭੂਤ ਸਵਾਰ, ਅੱਜ ਕੱਲ੍ਹ ਯੁੱਗ ਹੀ ਸੋਸ਼ਲ ਮੀਡੀਆ ਦਾ ਵਾ। ਉਹ ਇੱਕ ਬੱਚੀ ਇਹ ਸੋਚਦੀ ਹੋਊਗੀ ਵੀ ਕਮਲ ਕੌਰ ਆ ਗੱਲਾਂ ਕਰਕੇ ਮਸ਼ਹੂਰ ਹੋ ਸਕਦੀ ਹੈ ਤਾਂ ਮੈਂ ਕਿਉਂ ਨਹੀਂ ਹੋ ਸਕਦੀ, ਮੇਰੇ ਕੋਲ ਕੀ ਨਹੀਂ ਹੈਗਾ, ਹਨਾ? ਸੋ ਜਨਰੇਸ਼ਨ ਤੇ ਬਾਈ ਇਸ ਚੀਜ਼ ਦਾ ਬਹੁਤ ਪ੍ਰਭਾਵ ਪੈਂਦਾ ਸੀ ਤੇ ਪੈ ਰਿਹਾ ਵਾ। ਸੋ ਠੀਕ ਆ, ਘਰ ਵਾਪਸੀ ਕਰ ਲਈਏ, ਦੇਰ ਆਵੇ, ਕਹਿੰਦੇ ਦੇਰ ਨਾਲ ਹੀ ਸਹੀ ਪਰ ਦਰੁਸਤ ਜ਼ਰੂਰ ਆਉਣੀ ਚਾਹੀਦੀ ਆ, ਹਨਾ? ਹੁਣ ਸਮਾਂ ਦਰੁਸਤ ਲਿਆਉਣ ਦਾ ਵਾ। ਸੋਸ਼ਲ ਮੀਡੀਆ ਦੇ ਉੱਤੇ ਮੂਵਮੈਂਟ ਜਿਹੜੀ ਚੱਲ ਰਹੀ ਆ, ਇਸ ਮੂਵਮੈਂਟ ਦੇ ਵਿੱਚ ਹਰੇਕ ਮਾਪੇ ਨੂੰ ਅੱਜ ਯੋਗਦਾਨ ਕਰਨਾ ਚਾਹੀਦਾ, ਤੁਸੀਂ ਆਪਦੀ ਕੁੜੀ ਨੂੰ ਸਮਝਾਉਣਾ ਚਾਹੀਦਾ। ਜੇ ਨਹੀਂ ਸਮਝਦੀ ਬਾਈ, ਮਿੰਟ ਪੰਜਾਂ ਦਾ ਕੰਮ ਹੈ, ਇੰਸਟਾ ਪ੍ਰੋਫਾਈਲ ਹੀ ਡਿਲੀਟ ਮਾਰ ਦਿਓ। ਜੇ ਤੁਹਾਨੂੰ ਲੱਗਦਾ ਵੀ ਪੈਸਾ ਜ਼ਰੂਰੀ ਨਹੀਂ ਹੈਗਾ, ਸਾਨੂੰ ਤਾਂ ਸਾਡੀ ਧੀ ਦੀ ਇੱਜ਼ਤ ਪਿਆਰੀ ਆ, ਕਰੋ ਪ੍ਰੋਫਾਈਲ ਡਿਲੀਟ। ਨਹੀਂ ਕਰਦੇ, ਪਤਾ ਰੁਪਈਏ ਆਉਂਦੇ ਆ, ਹੱਡ ਹਰਾਮ ਹੋਏ ਹੋਏ ਆ, ਨਹੀਂ ਦਿਹਾੜੀ ਜਾਣਾ ਪਊ ਮਿਸਤਰੀ ਨਾਲ, ਨਹੀਂ ਲੈਂਟਰ ਤੇ ਉਹਨੇ ਕਹਿਣਾ ਫੜਾਈ ਓਏ ਬੱਲੀ ਆ ਲਾਈਨ ਕਰਾ ਥੱਲੇ ਆ ਜਾ ਉੱਤੇ ਕੜਾਈਆ ਲੈ ਕੇ ਸੀਮੈਂਟ ਦਾ, ਉਹ ਨਹੀਂ ਆਉਣਾ। ਆਪਦੀ ਕੁੜੀ, ਆਪਦੀ ਧੀ, ਆਪਦੀ ਘਰ ਵਾਲੀ ਨੰਗੀ ਕਰਕੇ ਸੋਸ਼ਲ ਮੀਡੀਆ ਤੇ ਦਿਖਾ ਦਾਂਗੇ, ਉਹ ਰੁਪਈਆ ਸਾਨੂੰ ਚੰਗਾ ਲੱਗਦਾ ਬਾਈ। ਸੋ ਇਹ ਮੂਵਮੈਂਟ ਜਿਹੜੀ ਚੱਲ ਰਹੀ ਆ, ਮੇਰੇ ਹਿਸਾਬ ਨਾਲ ਮੈਨੂੰ ਸਹੀ ਲੱਗਦਾ ਵਾ। ਠੀਕ ਆ, ਕਿਸੇ ਨੂੰ ਜਾਨ ਤੋਂ ਮਾਰ ਦੇਣਾ ਮੈਨੂੰ ਲੱਗਦਾ ਵੀ ਸਹੀ ਹੱਲ ਨਹੀਂ ਹੈਗਾ, ਪਰ ਇਦੋਂ ਬਿਨਾਂ ਵੀ ਕੋਈ ਹੱਲ ਨਹੀਂ ਸੀ ਨਾ। ਅੰਮ੍ਰਿਤਪਾਲ ਨੇ ਜਾਨੋਂ ਤਾਂ ਮਾਰਿਆ ਜੇ ਸਿਰ ਤੋਂ ਪਾਣੀ ਲੰਘ ਗਿਆ। ਜੇ ਮਾਪੇ ਆਪਦੇ ਜਵਾਕਾਂ ਨੂੰ ਘੂਰਨ, ਜੇ ਅੱਜ ਪਿਓ ਆਪਦੀ ਧੀ ਨੂੰ ਕਹੇ ਕੁੜੀਏ ਗੱਲ ਸੁਣ ਲਾ ਮੇਰੀ, ਸਾਡਾ ਅਧਿਕਾਰ ਵਾ, ਸਾਡੀ ਧੀ ਆ, ਵੀ ਤੇਰੇ ਮੈਂ ਮਾਰੂੰ ਜੁੱਤੀਆਂ, ਆ ਜੇ ਕੁਛ ਕੀਤਾ ਮੈਨੂੰ ਦਿਖ ਗਿਆ ਨਾ ਵੀ ਮੈਂ ਤੇਰੀ ਖਿਲਾਫਤ ਕਰੂੰ, ਕਹਿਣ ਦਾ ਭਾਵ ਜੇ ਮਾਪੇ ਹੀ ਘੂਰਨ ਤਾਂ ਅੰਮ੍ਰਿਤਪਾਲ ਮਹਿਰੋਂ ਕਿਉਂ ਘੂਰੇ ਬਈ? ਜੇ ਜਵਾਕ ਮਾਪਿਆਂ ਦੀ ਘੂਰ ਮੰਨਣ ਤਾਂ ਫਿਰ ਅੰਮ੍ਰਿਤਪਾਲ ਮਹਿਰੋਂ ਵਰਗੇ ਜੇਲ੍ਹਾਂ ਦੇ ਵਿੱਚ ਕਿਉਂ ਜਾਣ? ਜਿਹੜੇ ਹੋਰ ਦੋ ਸਾਥੀ ਆ ਉਹ ਜੇਲ੍ਹਾਂ 'ਚ ਕਿਉਂ ਜਾਣ? ਕਿਸੇ ਦਾ ਕੋਈ ਇਹ ਥੋੜ੍ਹੀ ਆ। ਪਰ ਅੱਜ ਜਿਹੜਾ ਇਹ ਸਮਾਂ ਆਇਆ ਵਾ, ਇਹਨੂੰ ਵਿਚਾਰਨ ਦੀ ਲੋੜ ਆ ਵੀ ਪੰਜਾਬ ਦੇ ਵਿੱਚ ਜੇਕਰ ਇਦਾਂ ਦਾ ਕੁਝ ਹੋ ਰਿਹਾ ਤਾਂ ਸਾਨੂੰ ਵਾਪਸ ਮੁੜ ਆਉਣਾ ਚਾਹੀਦਾ। ਇਹ ਨੰਗਪੁਣੇ ਨੇ, ਲੱਚਰਪੁਣੇ ਨੇ ਤੁਹਾਨੂੰ ਕੁਝ ਨਹੀਂ ਦੇਣਾ ਸਿਵਾਏ ਹੁਣ ਅਸੀਂ ਸਿਕਿਉਰਟੀਆਂ ਮੰਗੀ ਜਾਂਦੇ ਹਾਂ। ਅਸੀਂ ਕਿਹੜੇ, ਮੈਨੂੰ ਇੱਕ ਗੱਲ ਤਾਂ ਇਹ ਸਮਝਾਓ ਵੀ ਕਿਹੜੀਆਂ ਇਹਨਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਨੇ ਵੀ ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਨੇ?
ਪਰ ਉਹ ਕਹਿੰਦੇ ਜਾਨ ਨੂੰ ਖਤਰਾ ਵਾ ਨਾ ਵੀ ਇਸ ਕਰਕੇ ਮੰਗਦੇ।
ਕਿਹੜੀ ਇਹ ਕਾਹਦੇ ਕਰਕੇ? ਲੱਚਰਪੁਣੇ ਕਰਕੇ। ਲੱਚਰਪੁਣਾ ਛੱਡ ਦਿਓ, ਲੱਚਰਪੁਣਾ ਨਹੀਂ ਛੱਡਣਾ, ਸਿਕਿਉਰਿਟੀ ਦੇ ਦਿਓ, ਸਿਕਿਉਰਿਟੀ ਦੇ ਦਿਓ, ਲੱਚਰਪੁਣਾ ਨਹੀਂ ਅਸੀਂ ਛੱਡ ਸਕਦੇ। ਗੱਲ ਤਾਂ ਲੱਚਰਪੁਣਾ ਛੱਡਣ ਦੀ ਆ, ਛੱਡ ਦਿਓ, ਤੁਹਾਨੂੰ ਕਿਸੇ ਨਾਲ ਕੀ ਮਤਲਬ ਆ? ਤੁਸੀਂ ਜੋ ਸਹੀ ਆ, ਜੋ ਕੰਟੈਂਟ ਚੱਲਦਾ ਵਾ ਉਹ ਕੰਟੈਂਟ ਚਲਾਓ, ਕੰਟੈਂਟ ਚਲਾਉਣ ਤੇ ਤੁਹਾਡੀ ਆਜ਼ਾਦੀ ਆ। ਪਰ ਇਹ ਗੱਲ ਠੀਕ ਆ, ਨਾਲ ਤਾਂ ਪੁਲਿਸ ਕੋਲੇ ਐਡੀ ਫੋਰਸ ਹੀ ਹੈ ਨਹੀਂ ਗੀ ਵੀ ਉਹ ਹਰੇਕ ਬੰਦੇ ਨੂੰ ਚੱਕ ਕੇ ਸਿਕਿਉਰਿਟੀ ਮੁਹੱਈਆ ਕਰ ਦੇਣ। ਉਹਨਾਂ ਦਾ ਬੈਕਗਰਾਉਂਡ ਵੀ ਦੇਖਣਾ ਪੈਂਦਾ, ਸਭ ਕੁਝ ਦੇਖਣਾ ਪੈਂਦਾ। ਲੱਚਰਪੁਣਾ ਛੱਡ ਦਿਓ, ਸਾਰਾ ਕੁਝ ਠੀਕ ਹੋ ਜਾਊਗਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਬਹੁਤ ਬਹੁਤ ਧੰਨਵਾਦ।
ਜੀ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।